ਕੁੜੀਆਂ ਨੂੰ ਇਹ ਸਮਝਾਉਣਾ ਸ਼ੁਰੂ ਕਰਨਾ ਪੈਣਾ ਹੈ ਕਿ ਜਿਵੇਂ ਗੁੱਡ ਟੱਚ ਬੈਡ ਟੱਚ ਸਿਖਾਉਂਦੇ ਆ ਨਾ, ਕਿ ਫਿਲਮੀ ਵੀਡੀਓਗ੍ਰਾਫੀ ਜਿਹੜੀ ਫਿਲਮਿੰਗ ਹੈ ਤੁਹਾਡੀ ਪਰਸਨਲ ਮੋਮੈਂਟਸ ਦੀ, ਉਹ ਨਹੀਂ ਕਰਨੀ ਕਦੇ।
ਸਾਡੇ ਸਿਸਟਮ ਚੋਂ ਸੈਕਸ ਐਜੂਕੇਸ਼ਨ ਦੀ ਪ੍ਰੈਜ਼ੈਂਸ ਨਾ ਹੋਣਾ ਕਿੰਨਾ ਕੁ ਤੁਹਾਨੂੰ ਲੱਗਦਾ ਵੀ ਇਸ ਚੀਜ਼ ਦਾ ਰੋਲ ਹੈ? ਜਿਹੜੀ ਕਿਉਰਿਓਸਿਟੀ ਵੱਧਦੀ ਹੈ, ਫਿਰ ਉਸ ਤੋਂ ਬਾਅਦ ਉਹ ਇਸ ਸ਼ੈਤਾਨੀਅਤ ਜਾਂ ਹੈਵਾਨੀਅਤ ਦਾ ਰੂਪ ਲੈਂਦੀ ਹੈ।
ਸਾਲਾਂ ਤੋਂ ਰਿਪੀਟਡਲੀ ਇਹ ਬੋਲ ਰਿਹਾ, ਖਾਸ ਤੌਰ ਤੇ ਕੁੜੀਆਂ ਨੂੰ ਕਹਿ ਰਿਹਾ ਕਿ ਪਲੀਜ਼ ਜੇ ਕਿਸੇ ਰਿਲੇਸ਼ਨਸ਼ਿਪ 'ਚ ਜਾ ਰਹੀ ਹੋ, ਪਲੀਜ਼ ਆਪਦੀਆਂ ਇੰਟੀਮੇਟ ਫੋਟੋਜ਼ ਜਾਂ ਵੀਡੀਓਜ਼ ਨਾ ਬਣਾਓ। Even if you are married, even if you are married, ਕੱਲ ਨੂੰ ਤੁਹਾਡਾ ਡਿਵੋਰਸ ਹੋਣਾ ਹੋਵੇ ਬੰਦੇ ਨਾਲ and you have recorded n number of videos, ਕਿਉਂ ਰਿਕਾਰਡ ਕਰਨੀ ਹੈ? ਕੀ ਫੈਂਟਸੀ ਹੈ?
ਗੁਰਮਨ ਦਾ ਇੱਥੇ ਇਹ ਡਿਫੈਂਸ ਆਉਂਦਾ ਹੈ ਵੀ ਮੈਨੂੰ ਧਮਕਾਇਆ ਜਾ ਰਿਹਾ ਸੀਗਾ, ਮੇਰੇ ਘਰ ਦੇ ਬਾਹਰ ਆ ਕੇ ਤੋੜ-ਫੋੜ ਕੀਤੀ, ਮੇਰੇ ਘਰ ਸਿੱਟੀਆਂ ਚੀਜ਼ਾਂ, ਮੇਰੇ ਡੈਡ ਨੂੰ ਹਰਾਸ ਕੀਤਾ। ਇੰਨਾ ਕੰਡੀਸ਼ਨਸ ਵਿੱਚ ਆ ਕੇ ਮੈਂ ਉਹਨੂੰ ਵੀਡੀਓਜ਼ ਜਿਹੜੀਆਂ ਨੇ, ਜੋ ਮੰਗਦਾ ਸੀ, ਮੈਂ ਉਹਨੂੰ ਫਾਰਵਰਡ ਕਰਦੀ ਸੀ।
ਅੱਜ ਇੱਕ ਕੁੜੀ ਜਿਹੜੀ ਹੈ ਉਹ ਵਿਕਟਿਮ ਹੈ, ਤੇ ਫਿਰ ਹੁਣ ਲੋਕ ਕਿਉਂ ਨਹੀਂ ਉੱਠ ਰਹੇ?
ਹੂੰ ਹੂੰ ਹੂੰ
ਤੁਸੀਂ ਮੈਨੂੰ ਐਕਸਪਲੇਨ ਕਰੋ, ਕਿਉਂ ਨਹੀਂ ਉੱਠ ਰਹੇ ਹੁਣ? ਹੁਣ ਸੁਸਾਇਟੀ 'ਚ ਉਹ ਸੋ ਕਾਲਡ ਰਾਖੇ ਕਿੱਥੇ ਬੈਠੇ ਆ?
ਹੂੰ
ਹੁਣ ਉਹ ਜਿਹੜੇ ਕੁੱਤੇ ਬਚਾਉਣ ਖਾਤਰ ਤਾਂ ਜੰਤਰ ਮੰਤਰ ਘੇਰ ਲਿਆ, ਤੇ ਧੀਆਂ ਕੁੱਤਿਆਂ ਨਾਲੋਂ ਵੀ ਮਾੜੀਆਂ ਹੋ ਗਈਆਂ ਯਾਰ, ਮੈਨੂੰ ਇਹ ਦੱਸੋ।
ਹੂੰ ਹੂੰ ਸਤਿ ਸ਼੍ਰੀ ਅਕਾਲ ਵੀਰੇ, ਕਿਵੇਂ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਮੈਂ ਠੀਕ ਹਾਂ ਵੀ ਤੇ ਨਹੀਂ ਵੀ।
ਨਹੀਂ ਦੀ ਵਜ੍ਹਾ ਦੱਸੋ।
ਨਹੀਂ ਦੀ ਵਜ੍ਹਾ ਇਹ ਹੈ ਕਿ ਮੈਂ ਬਹੁਤ ਸਾਲਾਂ ਤੋਂ ਰਿਪੀਟਡਲੀ ਇਹ ਬੋਲ ਰਿਹਾ, ਖਾਸ ਤੌਰ ਤੇ ਕੁੜੀਆਂ ਨੂੰ ਕਹਿ ਰਿਹਾ ਕਿ ਪਲੀਜ਼ ਜੇ ਕਿਸੇ ਰਿਲੇਸ਼ਨਸ਼ਿਪ 'ਚ ਜਾ ਰਹੀ ਹੋ, ਪਲੀਜ਼ ਆਪਦੀਆਂ ਇੰਟੀਮੇਟ ਫੋਟੋਜ਼ ਜਾਂ ਵੀਡੀਓਜ਼ ਨਾ ਬਣਾਓ। Even if you are married, even if you are married, ਕੱਲ ਨੂੰ ਤੁਹਾਡਾ ਡਿਵੋਰਸ ਹੋਣਾ ਹੋਵੇ ਬੰਦੇ ਨਾਲ and you have recorded n number of videos, ਕਿਉਂ ਰਿਕਾਰਡ ਕਰਨੀ ਹੈ?
ਹੂੰ
ਕੀ ਫੈਂਟਸੀ ਹੈ?
ਹੂੰ ਨਹੀਂ
ਇਹ ਸਮਝ ਤੋਂ ਪਰੇ ਹੈ। ਔਰ ਉਹਦੇ ਕਨਸੀਕੁਐਂਸਸ ਇਹ ਨੇ ਕਿ ਹੁਣ ਤੁਹਾਨੂੰ ਪਤਾ ਮੈਂ ਕਿਹਦੀ ਗੱਲ ਕਰ ਰਿਹਾ, ਮੈਂ Uppal Farms ਵਾਲੀ ਉਸ ਧੀ ਦੀ ਗੱਲ ਕਰ ਰਿਹਾ ਜਿਹਦੇ ਲਈ ਸਾਰਾ ਸੋਸ਼ਲ ਮੀਡੀਆ ਉੱਠ ਖੜਿਆ ਵੀ ਇਹਨੂੰ ਇਨਸਾਫ ਮਿਲੇ।
ਜੀ ਜੀ। ਹੂੰ
ਪਰ ਕਿੰਨੀਆਂ ਕੁੜੀਆਂ ਹੋਰ ਐਵੇਂ ਸਫਰ ਕਰਦੀਆਂ ਰਹਿਣਗੀਆਂ, ਕਿੰਨੀਆਂ ਕੁੜੀਆਂ? ਔਰ ਮੁੰਡੇ ਦੀ ਤੁਸੀਂ ਦੇਖੋ ਕਿ since you have not watched those videos, ਤੇ ਮੈਨੂੰ ਵੀ, ਮੈਂ ਮਾਫੀ ਮੰਗਦਾ ਇਸ ਗੱਲ ਦੀ, ਮੈਂ ਕਿਸੇ ਤੋਂ ਲਿੰਕ ਨਹੀਂ ਮੰਗਿਆ, ਮੈਂ ਕਮੈਂਟਸ 'ਚ ਜਾ ਕੇ ਨਹੀਂ ਕਿਹਾ, but it is there available on the on the ਸਿਰਫ ਉਹਨੂੰ ਐਨਾਲਾਈਜ਼ ਕਰਨ ਲਈ ਕਿ ਵਾਟ ਹੈਪਨਡ। ਤੁਸੀਂ ਇਹ ਮਹਿਸੂਸ ਕਰਦੇ ਹੋ ਕਿ ਉਹਦੇ ਨਾਲ ਇੰਨਾ ਗਲਤ ਹੋਇਆ, ਇੰਨਾ ਗਲਤ ਹੋਇਆ।
ਹੂੰ ਕੀ ਸੀਗਾ ਵੀਡੀਓਜ਼ ਵਿੱਚ ਜੋ ਤੁਸੀਂ ਐਨਾਲਾਈਜ਼ ਕੀਤਾ ਹੈ?
ਮੈਂ ਨਹੀਂ ਐਕਸਪਲੇਨ ਕਰਨਾ ਚਾਹੁੰਦਾ, this is not.
Was she intoxicated? ਕਿ ਉਹਨੂੰ ਨਸ਼ੇ ਨਸ਼ੀਲੇ ਪਦਾਰਥ ਦਿੱਤੇ ਗਏ ਸੀ?
ਇੱਕ ਵੀਡੀਓ 'ਚ ਇਹ ਲੱਗ ਰਹੀ ਹੈ, ਉਹ ਕੁੜੀ ਨੇ ਕਿਹਾ ਵੀ ਹੈ, ਔਰ ਉਹਦੀ ਉਹਨੂੰ ਸਲਾਮ ਕਰਦਾ ਮੈਂ, ਉਹਨੇ ਕਿਹਾ ਕਿ ਹਾਂ, ਮੇਰੀਆਂ ਨੇ।
ਹੂੰ
ਉਹਨੇ ਇਹ ਨਹੀਂ ਕਿਹਾ ਏ ਆਈ ਹੈ।
ਹਾਂ ਹੂੰ ਜੀ ਜੀ ਜੀ
ਉਹਨੇ ਵਿਕਰਮ ਦੇ ਨਾਲ ਇੰਟਰਵਿਊ 'ਚ ਕਿਹਾ ਇਹ ਵੀਡੀਓਜ਼ ਮੇਰੀਆਂ ਨੇ ਤੇ ਮੈਨੂੰ ਇਨਸਾਫ ਚਾਹੀਦਾ, ਮੇਰੇ ਨਾਲ ਇਹਨੇ ਇਹ ਕੀਤਾ। ਹੁਣ ਦੋ ਇਸ਼ੂਜ਼ ਨੇ। ਇੱਕ ਤਾਂ ਇਹ ਹੈ ਕਿ ਟਰਸਟ ਫੈਕਟਰ, ਟਰਸਟ ਤੋੜ ਦੇਣਾ।
ਹੂੰ
ਤੁਹਾਡੇ ਯਾਦ ਹੈ ਕਿ ਇੱਕ ਕੁੜੀ ਨੂੰ ਪੂਰੇ ਪੰਜਾਬ ਨੇ ਔਰ ਵਿਦੇਸ਼ 'ਚ ਵਿਲਨ ਬਣਾਤਾ ਜਦੋਂ ਇੱਕ ਮੁੰਡਾ ਸੁਸਾਈਡ ਕਰ ਗਿਆ ਕਿ ਇਹ ਕੈਨੇਡਾ ਨਹੀਂ ਲੈ ਕੇ ਗਈ।
ਹਾਂ
ਤਾਂ ਅੱਜ ਇੱਕ ਕੁੜੀ ਜਿਹੜੀ ਹੈ ਉਹ ਵਿਕਟਿਮ ਹੈ, ਤੇ ਫਿਰ ਹੁਣ ਲੋਕ ਕਿਉਂ ਨਹੀਂ ਉੱਠ ਰਹੇ?
ਹੂੰ ਹੂੰ ਹੂੰ
ਤੁਸੀਂ ਮੈਨੂੰ ਐਕਸਪਲੇਨ ਕਰੋ, ਕਿਉਂ ਨਹੀਂ ਉੱਠ ਰਹੇ ਹੁਣ?
ਹੂੰ
ਹੁਣ ਸੁਸਾਇਟੀ 'ਚ ਉਹ ਸੋ ਕਾਲਡ ਰਾਖੇ ਕਿੱਥੇ ਬੈਠੇ ਹੈ? ਹੁਣ ਉਹ ਜਿਹੜੇ ਕੁੱਤੇ ਬਚਾਉਣ ਖਾਤਰ ਤਾਂ ਜੰਤਰ ਮੰਤਰ ਘੇਰ ਲਿਆ, ਤੇ ਧੀਆਂ ਕੁੱਤਿਆਂ ਨਾਲੋਂ ਵੀ ਮਾੜੀਆਂ ਹੋ ਗਈਆਂ ਯਾਰ।
ਹੂੰ ਹੂੰ
ਮੈਨੂੰ ਇਹ ਦੱਸੋ ਕਿ ਅਸੀਂ ਕਰ ਕੀ ਰਹੇ ਇਹਨਾਂ ਨਾਲ ਯਾਰ? ਮੈਂ ਮੰਨਦਾ ਇੱਕ ਏਜ ਹੈ, certain age, that is thirteen fourteen, when you enter puberty and teenage, you are more bound to do such mistakes, ਕਿ ਤੁਸੀਂ ਵੱਧ ਪ੍ਰੋਨ ਹੋ ਕਿ ਦੋਨਾਂ ਦੀ ਏਜ ਉਨੀ ਕੁ ਹੈ ਕਿ ਤੁਹਾਡਾ ਕਲਾਸਮੇਟ ਹੈ ਕੋਈ, ਤੁਸੀਂ ਗਲਤੀ ਨਾਲ ਕੁਝ ਬਣਾ ਬੈਠੇ ਔਰ ਉਹ ਹੋ ਜੇ। ਤੁਸੀਂ ਵੀਹ ਬਾਈ ਸਾਲ ਦੇ ਹੋ, ਦੋਨਾਂ ਨੇ ਦੁਨੀਆ ਦੇਖ ਲਈ ਹੈ, ਹੁਣ ਤੁਸੀਂ ਜਵਾਕ ਨਹੀਂ ਹੋ, ਤਾਂ ਰੱਬ ਦਾ ਵਾਸਤਾ ਹੈ ਪਲੀਜ਼। ਇੱਥੇ ਮੈਂ ਕੁੜੀ ਨੂੰ ਗਲਤ ਨਹੀਂ ਕਹਿ ਰਿਹਾ, ਨਾ ਹੀ ਮੈਂ ਉਹਨੂੰ ਇਹ ਕਹਿ ਰਿਹਾ ਕਿ ਉਹਦੀ ਗਲਤੀ ਹੈ।
ਹਾਂ ਹੂੰ ਪ੍ਰੀਕਾਸ਼ਨਰੀ ਮੈਜਰਸ ਹੈ।
ਉਹਨੇ ਟਰਸਟ 'ਚ ਇਹ ਕਰ ਲਿਆ। ਇਸ ਤਰ੍ਹਾਂ ਬਹੁਤ ਕੁੜੀਆਂ ਕਰ ਰਹੀਆਂ ਨੇ ਔਰ ਅੱਜ ਤੋਂ ਨਹੀਂ ਹੈ।
ਬਿਲਕੁਲ ਬਿਲਕੁਲ
If you remember, ਜਦੋਂ ਨਵਾਂ ਨਵਾਂ ਨੋਕੀਆ ਛਿਆਹਠ ਸੌ ਆਇਆ, that was around two thousand six, seven ਜਾਂ ਅੱਠ, ਛੇ ਜਾਂ ਸੱਤ ਦੀ ਗੱਲ ਹੈ, ਤਾਂ ਦੇਸ਼ ਹਿੱਲਿਆ। ਦੋ ਵੱਡੇ ਘਟਨਾਵਾਂ ਵਾਪਰਦੀਆਂ। ਇੱਕ ਵਾਪਰੀ ਸੀ, ਜੰਮੂ ਦੀ ਇੱਕ ਕੁੜੀ ਸੀਗੀ ਜਿਹਦਾ ਨਾਂ, ਉਹ ਜੰਮੂ ਦੀ ਮਿਸ ਜੰਮੂ ਬਣੀ ਸੀ, ਉਹਦਾ ਇੱਕ ਵੀਡੀਓ ਕੈਮਕਾਰਡਰ ਤੇ ਰਿਕਾਰਡ ਹੁੰਦਾ ਤੇ ਪੂਰੀ ਦੁਨੀਆ 'ਚ ਜਾਂਦਾ।
ਹੂੰ
ਦੂਜੀ ਵੱਡੀ ਘਟਨਾ ਜਿਹਨੇ ਦੇਸ਼ ਹਿਲਾਇਆ ਸੀ, ਉਹ ਸੀਗੀ ਦਿੱਲੀ ਦੇ ਇੱਕ ਨਾਮੀ ਸਕੂਲ ਦੀ ਇੱਕ ਕੁੜੀ ਸੀਗੀ ਜਿਹੜੀ ਸਕੂਲ ਦੇ ਕੱਪੜਿਆਂ ਦੇ ਵਿੱਚ ਸੀ ਔਰ she was intimate with a guy, ਤੇ ਉਹ ਉਹਨੇ ਉਸ ਫੋਨ 'ਚ ਰਿਕਾਰਡ ਕੀਤੀ ਸੀ ਤੇ ਪਹਿਲੀ ਵਾਰੀ ਐਮਐਮਐਸ ਸ਼ਬਦ ਉੱਥੋਂ ਆਇਆ ਤੇ ਉਹ ਫੈਲਣੀਆਂ ਸ਼ੁਰੂ ਹੋ ਗਈਆਂ।
ਹਾਂ ਹੂੰ ਹੂੰ
But it was such a big deal those days ਕਿ ਜਦੋਂ ਇਹ ਕੁਝ ਹੁੰਦਾ ਸੀ ਤੇ ਲੋਕਾਂ 'ਚ ਇੱਕ ਚਰਚਾ ਬਣਦੀ ਸੀ। I am surprised Karman ਕਿ ਅੱਜ ਅਸੀਂ ਇੰਨੇ ਗਰਕ ਗਏ ਹਾਂ ਕਿ ਐਵਰੇਜ ਹਰ ਦੂਜੇ ਤੀਜੇ ਦਿਨ ਕੋਈ ਨਾ ਕੋਈ ਨਵਾਂ ਵੀਡੀਓ ਆ ਰਿਹਾ ਔਰ ਸਾਡੀ ਸੁਸਾਇਟੀ ਨੂੰ, ਸਾਨੂੰ, ਸਾਡੇ ਲਾਅ ਮੇਕਰਸ ਨੂੰ ਕੋਈ ਫਰਕ ਨਹੀਂ ਪੈ ਰਿਹਾ।
ਹੂੰ
ਔਰ ਹੋਰ ਵੱਧ ਖਤਰਨਾਕ ਕੀ ਹੈ ਕਿ ਪੰਦਰਾਂ ਦਿਨ ਹੋ ਗਏ ਕੰਪਲੇਂਟ ਦਿੱਤੀ ਨੂੰ, ਇਹ ਇੰਨਾ ਗਰਕਿਆ ਸਿਸਟਮ ਹੈ
ਜੀ
ਕਿ ਐਫ ਆਈ ਆਰ ਨਹੀਂ ਦਰਜ ਹੋਈ ਹਾਲੇ ਤੱਕ ਪੰਦਰਾਂ ਦਿਨ 'ਚ।
ਵੀਰੇ, ਵਿਮਨ ਕਮਿਸ਼ਨ ਦਾ ਰੋਲ ਕਿੰਨਾ ਕੁ ਆ ਜਾਂਦਾ ਹੈ ਇੱਥੇ? ਕਿਉਂਕਿ ਪੰਦਰਾਂ ਦਿਨਾਂ 'ਚ ਇਹ ਤੇ ਲਾਜ਼ਮੀ ਹੋ ਗਈ ਹੈ ਗੱਲ, ਜ਼ਾਹਿਰ ਹੋ ਚੁੱਕੀ ਹੈ ਵੀ ਸਰਕੂਲੇਟ ਕਰ ਰਹੀ ਹੈ ਇਸ ਕਦਰ ਵੀਡੀਓ ਬਾਹਰ, ਐਂਡ ਸਟਿਲ ਜਿਹੜੀ ਕਮਿਸ਼ਨ ਔਰਤਾਂ ਵਾਸਤੇ ਹੀ, ਉਹਨਾਂ ਦੀ ਹਿੱਤ ਵਾਸਤੇ, ਉਹਨਾਂ ਦੇ ਹੱਕ ਵਾਸਤੇ, ਉਹਨਾਂ ਦੇ ਬਚਾਅ ਵਾਸਤੇ ਬਣਾਈ ਜਾਂਦੀ ਹੈ, ਉਧਰੋਂ ਇੱਕ ਵੀ ਬਿਆਨ ਨਹੀਂ ਆਉਂਦਾ, ਇੱਕ ਵੀ ਤਰੀਕੇ ਦੀ ਕੋਈ ਗੱਲਬਾਤ ਨਹੀਂ ਆਉਂਦੀ, ਕੋਈ ਹੱਲਾਸ਼ੇਰੀ, ਕੋਈ ਹੌਂਕਾ ਤੱਕ ਨਹੀਂ ਕਿ ਭਰਦੇ ਹੋ।
ਦੇਖੋ, ਜਿਹੜੇ ਵਿਮਨ ਕਮਿਸ਼ਨ ਦੇ ਅਹੁਦਿਆਂ ਤੇ ਬਹਿੰਦੇ ਨੇ, ਪੋਲੀਟੀਕਲ ਪੋਸਟਾਂ ਹੁੰਦੀਆਂ, ਤੇ ਸਰਕਾਰਾਂ ਨੂੰ ਇਹ ਡਰ ਹੁੰਦਾ ਵੀ ਸਾਡੀ ਇਹਦੇ ਬਦਨਾਮੀ ਤਾਂ ਸਰਕਾਰ ਦੀ ਹੈ ਨਾ, ਮਿੱਟੀ ਪਲੀਤ ਕਿਹਦੀ ਹੈ?
ਹੂੰ
ਜਲੰਧਰ ਦਿਹਾਤੀ ਪੁਲਿਸ ਕੀ ਕਰ ਰਹੀ ਹੈ?
ਜੀ।
ਡੀਜੀਪੀ ਪੰਜਾਬ ਕਿੱਥੇ ਨੇ?
ਹੂੰ
ਸੀਐਮ ਸਾਹਿਬ ਕੁੜੀਆਂ ਦੇ ਰਾਖੇ ਕਿੱਥੇ ਨੇ ਬਈ? ਜੇ ਉਹ ਪਿਓ ਪੁੱਤ ਜਾਂ ਉਹਨਾਂ ਦੀ ਫੈਮਿਲੀ, ਮੈਂ ਇਹ ਨਹੀਂ ਕਹਿ ਰਿਹਾ ਅਦਾਲਤ ਕਿਸੇ ਨੂੰ ਗੁਨਾਹਗਾਰ ਸਾਬਤ ਕਰੂਗੀ, ਮੈਂ ਨਹੀਂ ਕਹਿ ਰਿਹਾ ਕੌਣ ਗਲਤ ਹੈ ਕੌਣ ਸਲਤ ਹੈ, ਮੈਂ ਕਹਿ ਰਿਹਾ ਐਫ ਆਈ ਆਰ ਦਰਜ ਕਰਕੇ ਇਨਵੈਸਟੀਗੇਸ਼ਨ ਤਾਂ ਸ਼ੁਰੂ ਕਰੋ।
ਜੀ।
ਔਰ ਕੁੜੀ ਦੇ ਬਿਆਨ ਨੇ ਕਿ ਉਹਨੂੰ ਇਹ ਕਿਹਾ ਗਿਆ ਕਿ ਬਰਾਬਰ ਤੇ ਤੇਰੇ ਤੇ ਵੀ ਪਰਚਾ ਬਣਦਾ, ਤੂੰ ਵੀ ਤਾਂ ਵਿੱਚ, ਮਾਫ ਕਰਨਾ ਇਹ ਸ਼ਬਦ ਵਰਤੇ ਗਏ ਹੈ ਕਿ ਤੂੰ ਵੀ ਤਾਂ ਨੰਗੀ ਹੈ ਵਿੱਚ, ਤੇਰੇ ਤੇ ਵੀ ਹੋਣਾ ਚਾਹੀਦਾ ਹੈ।
ਹੂੰ ਇਹ ਹੈਗੀ ਆਪਣੇ ਇਹ ਹੈਗੀ ਆਪਣੇ ਪੰਜਾਬ ਦੀ। ਹੂੰ ਹੂੰ
ਲੱਖ ਦੀ ਲਾਹਨਤ ਹੈ ਗੱਲ ਕਰਨ ਵਾਲੇ ਤੁਸੀਂ, ਕਿਉਂਕਿ ਉਹ ਪਰਿਵਾਰ ਰਸੂਖਦਾਰ ਹੈ, ਇਹਨੂੰ ਡਰਾਇਆ ਧਮਕਾਇਆ ਜਾ ਰਿਹਾ ਹੋਣਾ। ਇਹਨਾਂ ਨੂੰ ਇਹ ਸੀ ਦਸ ਪੰਦਰਾਂ ਦਿਨ ਲਮਕਾਓ, ਕਿੰਨਾ ਕੁ ਭੱਜ ਲੂਗੀ ਕੁੜੀ ਤੇ ਉਹਦਾ ਪਿਓ, ਅਖੀਰ ਸਮਝੌਤਾ ਹੋ ਜਾਊਗਾ ਤੇ ਸ਼ਾਇਦ ਹੋ ਵੀ ਜਾਵੇ ਕੱਲ ਨੂੰ, ਮੈਨੂੰ ਨਹੀਂ ਪਤਾ। ਪਰ ਅੱਜ ਘੱਟੋ ਘੱਟ ਸਾਡੀਆਂ ਜ਼ਮੀਰਾਂ ਤਾਂ ਇਹ ਇਜਾਜ਼ਤ ਨਹੀਂ ਦਿੰਦੀਆਂ ਕਿ ਅਸੀਂ ਨਾ ਬੋਲੀਏ, ਸਾਨੂੰ ਬੋਲਣਾ ਪਊਗਾ।
ਹੂੰ
ਕਿੰਨੀਆਂ ਕੁੜੀਆਂ, ਪਹਿਲੀ ਗੱਲ ਜੇ ਤੁਸੀਂ ਟਰਸਟ 'ਚ ਕੁਝ ਕਰ ਗਏ ਤਾਂ ਮੈਂ ਨਹੀਂ ਕਹਿ ਰਿਹਾ ਕਿ ਤੁਸੀਂ ਗਲਤ ਹੋ, ਬਟ ਪਲੀਜ਼ ਰੱਬ ਦਾ ਵਾਸਤਾ ਹੈ, ਸਟਾਪ ਮੇਕਿੰਗ these videos. ਤੁਸੀਂ ਜੇ ਰਿਲੇਸ਼ਨ ਚੋਂ ਤੁਹਾਡਾ ਕੋਈ ਬॉयਫ੍ਰੈਂਡ ਹੈ ਜਾਂ ਤੁਸੀਂ even if you are married, do not make intimate videos. ਇਹ ਇਹਨੂੰ ਇਸ ਫੈਂਟਸੀ ਨੂੰ ਕਿਤੇ ਕੋਈ ਹੋਰ ਤਰੀਕੇ ਨਾਲ ਪੂਰਾ ਕਰ ਲਓ, ਬਟ ਇਹ ਨਾ, ਕਿਉਂਕਿ ਟੈਕਨੋਲੋਜੀ ਕਿਸੇ ਦੀ ਸਕੀ ਨਹੀਂ ਹੈ।
ਹੂੰ
ਮੈਂ ਇਹ ਗੱਲ ਕਹਿਣਾ ਕਿ ਮੰਨ ਲਓ ਕਿ ਤੁਹਾਡਾ, ਹੁਣ ਮੈਂ ਇੱਕ ਇਨਸੀਡੈਂਟ ਦੱਸਾਂ ਤੁਹਾਨੂੰ। I know a girl who is working in a media house. ਮੈਂ ਉਸ ਆਫਿਸ ਦੇ ਵਿੱਚ ਜਾਣਾ ਤੇ ਸਾਰੇ ਪਾਸੇ ਖੁਸਰ ਫੁਸਰ ਹੋ ਰਹੀ ਹੈ and that girl does not know anything about it. ਹੁਣ ਉਹ ਕੁੜੀ ਆਪਣਾ ਫੋਨ ਦੀ ਸਕਰੀਨ ਗਾਰਡ ਪਵਾਉਣ ਲਈ ਆਫਿਸ ਦੇ ਆਫਿਸ ਬॉय ਨੂੰ ਫੋਨ ਦਿੰਦੀ ਹੈ ਕਿ ਸਕਰੀਨ ਗਾਰਡ ਪਵਾ ਲਿਆ।
ਅੱਛਾ।
ਉਹ ਮੁੰਡਾ ਲੈ ਜਾਂਦਾ ਹੈ and I know the girl, I know the office, I know everybody there. Karman, ਉਹ ਲੈ ਜਾਂਦਾ ਤੇ ਹੁਣ ਉਹ ਉਹਦੇ ਤੇ ਲੌਕ ਨਹੀਂ ਲੱਗਿਆ ਹੋਇਆ, ਤਾਂ ਜਿਹੜਾ ਜਿਹੜੀ ਦੁਕਾਨ ਤੋਂ ਸਕਰੀਨ ਗਾਰਡ ਲਾਉਣ ਲੱਗਦਾ, ਆਫਿਸ ਬॉय ਨੂੰ ਵੀ ਨਹੀਂ ਪਤਾ ਕੀ ਹੋ ਰਿਹਾ।
ਹੂੰ
ਉਹ ਬੰਦਾ
ਹਾਂ, ਡੇਟਾ ਟ੍ਰਾਂਸਫਰ ਕਰ ਲੈਂਦਾ।
ਡੇਟਾ ਟ੍ਰਾਂਸਫਰ ਕਰਕੇ ਆਪਦੇ ਕੋਲ ਸੇਵ ਕਰਕੇ ਰੱਖ ਲੈਂਦਾ ਹੈ। ਉਹ ਦਸ ਮਿੰਟ ਬਾਅਦ ਫੋਨ ਲੈ ਜਾਂਦਾ ਹੈ ਤੇ ਉਹ ਤੀਜੇ ਚੌਥੇ ਦਿਨ ਜਿਹੜਾ ਉਹ ਦੁਕਾਨਦਾਰ ਹੈ, ਉਹ ਆਫਿਸ ਬॉय ਨੂੰ ਜਾਣਦਾ, ਉਹ ਉਹਨੂੰ ਕਹਿੰਦਾ ਇੱਕ ਚੀਜ਼ ਭੇਜਦਾ ਦੇਖ।
ਹੂੰ
ਉਹ ਉਹਨੂੰ ਵੀਡੀਓ ਭੇਜਦਾ। ਹੁਣ ਉਸ ਕੁੜੀ ਦੀ ਇੰਟੀਮੇਟ ਵੀਡੀਓ ਹੈ, ਸੈਲਫ ਸ਼ਾਟ, ਤੇ ਨੋਬਡੀ ਐਲਸ is there, ਤੇ ਉਹ ਵੀਡੀਓ ਉਹਨੇ ਆਪਦੇ ਫੋਨ 'ਚ ਰੱਖੀ ਹੋਣੀ ਹੈ ਜਾਂ ਉਹਨੇ ਆਪਦੇ ਬॉयਫ੍ਰੈਂਡ ਨੂੰ ਦਿਖਾਣੀ ਹੋਣੀ ਹੈ ਜਾਂ ਵਾਟਐਵਰ ਦਾ ਰੀਜ਼ਨ is, ਉਹ ਸਾਰੇ ਆਫਿਸ 'ਚ ਸਰਕੂਲੇਟ ਹੋ ਜਾਂਦੀ ਹੈ।
ਹੂੰ
ਆਫਿਸ ਦਾ ਬੌਸ ਮੈਚੁਰਿਟੀ ਦਿਖਾਉਂਦਾ ਉਹਦੇ 'ਚ,
ਅੱਛਾ।
ਉਹ ਸਾਰਿਆਂ ਨੂੰ ਬੁਲਾਉਂਦਾ। ਉਹ ਕੁੜੀ ਨੂੰ ਅੱਜ ਤੱਕ ਇਹ ਗੱਲ ਪਤਾ ਨਹੀਂ ਹੈ
ਕਿ ਉਹਦੀ ਵੀਡੀਓ ਸਰਕੂਲੇਟ ਹੋਈ ਹੋਈ ਹੈ।
ਹੋਈ ਸੀ,
ਸ਼ੀ ਡਸਨਟ ਨੋ, ਹਾਲ ਤੱਕ ਨਹੀਂ ਉਹਨੂੰ ਪਤਾ।
ਨਹੀਂ ਪਤਾ।
ਉਹ ਕਿੱਦਾਂ ਸਿਚੁਏਸ਼ਨ ਨੂੰ ਹੈਂਡਲ ਕੀਤਾ ਬੌਸ ਨੇ?
ਉਸ ਬੌਸ ਨੇ ਸਾਰਿਆਂ ਨੂੰ ਬੁਲਾਇਆ, ਉਹਨੇ ਕਿਹਾ, ਯਾਰ ਦੇਖ, ਆਪਣੀਆਂ ਵੀ ਧੀਆਂ ਭੈਣਾਂ, ਇਹ ਗਲਤ ਹੋ ਗਿਆ।
ਹੂੰ ਹੂੰ
ਸੱਚੀ ਸਹੁੰ ਖਾ ਕੇ, ਕਿਉਂਕਿ ਛੋਟਾ ਆਫਿਸ ਸੀ, ਪੰਜ ਛੇ ਜਾਣੇ ਸੀਗੇ, ਉਹਨਾਂ ਨੇ ਕਿਹਾ ਕਿਹਨੂੰ ਕਿਹਨੂੰ ਭੇਜੀ ਹੈ? ਇੱਕ ਜਾਣੇ ਨੇ ਆਪਦੇ ਇੱਕ ਮਿੱਤਰ ਨੂੰ ਭੇਜੀ ਸੀ ਹਾਲੇ। ਉਹਨੇ ਨਾਲ ਦੀ ਨਾਲ ਉਹਨੂੰ ਫੋਨ ਕਰਕੇ ਉਹਨੇ ਕਿਹਾ, ਪਲੀਜ਼ ਰੱਬ ਦਾ ਵਾਸਤਾ ਡਿਲੀਟ ਕਰ, ਆ ਸਿਚੁਏਸ਼ਨ ਬਣ ਗਈ, ਕੇਸ ਹੋ ਜੂ, ਐ ਉਹ ਝੂਠ ਬੋਲਿਆ। ਉਹ ਸਾਰੇ ਆਫਿਸ 'ਚ ਉਹਨੇ ਡਿਲੀਟ ਕਰਾਤੀ।
ਹੂੰ
ਹੁਣ ਉਹ ਪਿਆਰ ਨਾਲ ਗਿਆ ਉਸ ਦੁਕਾਨਦਾਰ ਕੋਲੇ, ਉਹਨੂੰ ਉਹਨੇ ਧਮਕਾਇਆ, ਜੋ ਵੀ ਕੀਤਾ, ਉੱਥੋਂ ਸਾਰਾ ਡਾਟਾ ਉਹਨੇ ਡਿਲੀਟ ਕਰਾਤਾ।
ਅੱਛਾ।
ਕੁਦਰਤੀ ਉਹ ਵੀਡੀਓ ਵਾਇਰਲ ਨਹੀਂ ਹੋਈ।
ਹੂੰ
ਮੀਡੀਆ ਹਾਊਸ ਦੀ ਗੱਲ ਕਰ ਰਿਹਾ, remember, you also might be knowing that girl.
I think I do.
ਸਮਝ ਰਹੇ ਹੋ ਤੁਸੀਂ ਗੱਲ? ਤਾਂ ਇਹ ਕਿੱਡੀ ਖਤਰਨਾਕ ਗੱਲ ਸੀ, ਬਟ ਇੱਕ ਬੰਦੇ ਦੀ ਮੈਚੁਰਿਟੀ ਨੇ ਉਹ ਸੇਵ ਕਰਤਾ। ਹੁਣ ਹੋਇਆ ਕੀ, ਕਮਲ ਕੌਰ ਦੀ ਵੀਡੀਓ ਆਈ ਜੀ, ਲੋਕ ਹੱਸਣ ਲੱਗ ਜਾਂਦੇ ਕਿ ਉਹਦਾ ਗਾਣਾ ਮਸ਼ਹੂਰ ਹੋ ਗਿਆ ਸਿਮਰਨ ਕੌਰ ਢਾਡਲੀ ਦਾ। ਉਦੋਂ ਬਾਅਦ ਤੁਸੀਂ ਦੇਖਿਆ ਤਾਂ ਹੋਇਆ ਨਾ ਯਾਰ, ਮੈਂ ਅੱਗੇ ਵੀ ਇੱਕ ਵਾਰੀ ਕਿਹਾ, ਮੇਰਾ ਕ੍ਰਿਟਿਸਿਜ਼ਮ ਹੋਇਆ ਕੁੱਲੜ ਪੀਜ਼ੇ ਵਾਲੀ। ਕੁੱਲੜ ਪੀਜ਼ੇ ਵਾਲਿਆਂ ਨੇ ਫੇਸਬੁੱਕ ਤੇ YouTube ਤੇ ਤਾਂ ਨਹੀਂ, ਕਲਾਸਿਕ ਐਗਜ਼ਾਮਪਲ ਆ ਗਈ, ਉਹ ਬੇਵਕੂਫਾਂ ਨੇ ਆਪਦੀ ਵੀਡੀਓ ਸ਼ੂਟ ਕੀਤੀ ਤਾਂ ਵਾਇਰਲ ਹੋਈ ਨਾ।
ਹੂੰ ਹਾਂ, ਨਾਲੇ ਵੈਸੇ ਵੀ ਕਿਹਾ ਜਾਂਦਾ ਵੀ ਤੁਸੀਂ ਚਾਹੇ ਕਿਸੇ ਨੂੰ ਵੀਡੀਓ ਭੇਜੋ ਨਾ, ਬਟ ਇੰਟਰਨੈਟ ਤੇ ਜੋ ਚੀਜ਼ ਚੜ ਗਈ ਉਹ ਰਹਿੰਦੀ ਹੈ, ਉਹ ਕਿਤੇ ਜਾਂਦੀ ਨਹੀਂ ਹੈ।
ਹੁਣ ਮੈਂ ਦੋ ਗੱਲਾਂ ਕਹਿ ਰਿਹਾ ਤੁਹਾਨੂੰ। ਇੱਕ ਗੱਲ ਤਾਂ ਇਹ ਹੈ ਕਿ ਕਿਸੇ ਨੇ ਤੁਹਾਡੀ ਵੀਡੀਓ ਲੀਕ ਕਰਤੀ, ਜਿਵੇਂ ਕੁੱਲੜ ਵਾਲੇ ਨੇ ਕਹਿਤਾ ਲੀਕ ਕਰਤੀ, ਇੱਥੇ ਇਸ ਮੁੰਡੇ ਨੇ, ਇਹਦੇ ਫਿਓਂਸੇ ਨੇ ਕਰਤੀ, ਟਰਸਟ ਇਸ਼ੂਜ਼, ਟਰਸਟ ਬ੍ਰੇਕ ਕਰਤਾ। ਦੂਜੀ ਇਹ ਹੈ ਕਿ ਦੁਨੀਆ ਭਰ ਦੇ ਵਿੱਚ ਸੈਲੀਬ੍ਰਿਟੀ ਲੀਕਸ ਵੀ ਹੋਏ ਜਿਹੜੇ, no phone is safe.
ਹੂੰ That's true.
ਤੁਹਾਡਾ ਸਾਰਾ ਡਾਟਾ ਕੰਪਰੋਮਾਈਜ਼ਡ ਹੈ ਤੇ you never ਨੋ ਕਿ ਤੁਹਾਡਾ ਡਾਟਾ ਕਿੱਥੇ ਵਰਤਿਆ ਜਾ ਰਿਹਾ, ਕੌਣ ਵਰਤ ਰਿਹਾ।
ਹੂੰ
ਅਸੀਂ ਐਪਲੀਕੇਸ਼ਨਸ ਤੇ ਉਹ ਮੰਗਦੇ ਆ ਅਲਾਓ, ਅਲਾਓ ਵਨ ਟਾਈਮ, ਅਸੀਂ ਅਲਾਓ ਜਦੋਂ ਕਰਤਾ, ਸਾਡਾ ਡਾਟਾ ਦਾ ਐਕਸੈਸ ਚਲਾ ਗਿਆ, ਤਾਂ your phone is compromised.
ਹਾਂ, ਬਿਲਕੁਲ ਬਿਲਕੁਲ। ਉੱਦਾਂ ਵੀ ਅਸੀਂ ਅੰਨ੍ਹੇ ਵਾਹ ਅਲਾਓ ਤੇ ਟੈਪ ਕਰਦੇ ਹਾਂ, ਪੜ੍ਹਦੇ ਵੀ ਨਹੀਂ, ਬੜੇ ਲੋਕੀ ਤਾਂ ਪੜ੍ਹਦੇ ਵੀ ਨਹੀਂ ਇੰਸਟਰਕਸ਼ਨਸ ਕੀ ਹੈ।
ਜੇ ਪੜ੍ਹ ਵੀ ਲਓਗੇ ਤਾਂ ਕੀ ਹੋ ਜਾਊਗਾ? ਉਹਨਾਂ ਨੇ ਤੁਹਾਨੂੰ ਐਪ ਨਹੀਂ ਐਕਸੈਸ ਕਰਨ ਦੇਣੀ। ਸਾਨੂੰ ਲੋੜ ਹੈ ਫੇਸਬੁੱਕ, YouTube ਤੋਂ ਲੈ ਕੇ ਚੈਟ ਜੀਪੀਟੀ ਤੱਕ।
ਹੂੰ
ਚੈਟ ਜੀਪੀਟੀ ਤਾਂ ਤੁਹਾਡੇ ਟੈਕਸਟ ਨਾਲ ਵੀ ਤੁਹਾਡਾ ਡਾਟਾ ਸੇਵ ਕਰ ਰਿਹਾ, ਤੁਸੀਂ ਸਾਰੀ ਉਹਨੂੰ ਇਨਫੋਰਮੇਸ਼ਨ ਚੌਵੀ ਘੰਟੇ ਦੇ ਰਹੇ ਹੋ। ਤਾਂ ਦਾ ਪੁਆਇੰਟ is, ਪਹਿਲੀ ਗੱਲ, please do not make these videos, please, ਹੱਥ ਜੋੜਦਾ, ਰੱਬ ਦਾ ਵਾਸਤਾ, ਨਾ ਬਣਾਓ।
ਹੂੰ ਹੂੰ
ਦੂਜੀ ਗੱਲ, photos also, please intimate photos ਨਾ ਖਿੱਚੋ। ਦੂਜੀ ਗੱਲ ਇਹ ਹੈ ਕਿ ਟਰਸਟ, ਇੱਥੇ ਵਿਆਹਾਂ ਤੋਂ ਬਾਅਦ ਰਿਸ਼ਤੇ ਟੁੱਟ ਜਾਂਦੇ ਆ ਕਰਮਨ, ਤੇ ਬॉयਫ੍ਰੈਂਡ ਤੇ ਕਾਹਦਾ ਟਰਸਟ ਹੈ, ਮੈਨੂੰ ਇਹ ਦੱਸੋ। ਇਹ ਜਾਨੂ ਸ਼ੋਨਾ, ਇਹ ਕਹਿਣ ਨੂੰ ਚੰਗੀਆਂ ਲੱਗਦੀਆਂ ਗੱਲਾਂ, ਗੁੱਸੇ 'ਚ ਆ ਕੇ ਉਹਨੇ ਇੱਕ ਗਲਤੀ ਕੀਤੀ ਤੇ ਤੁਹਾਡੀ ਜ਼ਿੰਦਗੀ ਭਰ ਦੀ।
ਬਿਲਕੁਲ ਬਿਲਕੁਲ।
ਕੀ ਕੋਈ ਵੀ ਕੋਈ ਵੀ ਚੀਜ਼, ਪੈਸਾ, ਸ਼ੌਹਰਤ, ਧਰਵਾਸਾ, ਦਵਾਈਆਂ, ਕੁਝ ਵੀ ਇਸ ਨੂੰ ਠੀਕ ਕਰ ਸਕਦਾ? ਮੈਨੂੰ ਇਹ ਦੱਸੋ, ਜੋ ਹੋ ਗਿਆ।
ਵੀਰੇ, ਗੁਰਮਨ ਦਾ ਇੱਥੇ ਇਹ ਡਿਫੈਂਸ ਆਉਂਦਾ ਹੈ ਵੀ ਮੈਨੂੰ ਧਮਕਾਇਆ ਜਾ ਰਿਹਾ ਸੀਗਾ, ਮੇਰੇ ਘਰ ਦੇ ਬਾਹਰ ਆ ਕੇ ਤੋੜ-ਫੋੜ ਕੀਤੀ, ਮੇਰੇ ਘਰ ਸਿੱਟੀਆਂ ਚੀਜ਼ਾਂ, ਮੇਰੇ ਡੈਡ ਨੂੰ ਹਰਾਸ ਕੀਤਾ, ਇੰਨਾ ਕੰਡੀਸ਼ਨਸ ਵਿੱਚ ਆ ਕੇ ਮੈਂ ਉਹਨੂੰ ਵੀਡੀਓਜ਼ ਜਿਹੜੀਆਂ ਨੇ, ਜੋ ਮੰਗਦਾ ਸੀ, ਮੈਂ ਉਹਨੂੰ ਫਾਰਵਰਡ ਕਰਦੀ ਸੀ, ਪਰ ਮੈਨੂੰ ਕਿਤੇ ਨਾ ਕਿਤੇ ਲੱਗਦਾ ਹੈ ਹੂੰ
ਹਾਂ, ਇਸ ਗੱਲ ਤੇ ਗੱਲ ਕਰਨੀ ਬਹੁਤ ਜ਼ਰੂਰੀ ਹੈ। ਕੁੜੀਆਂ ਦੇ ਉੱਤੇ ਰਿਲੇਸ਼ਨਸ਼ਿਪ ਦੇ ਵਿੱਚ ਜਿਹੜਾ ਇੱਕ ਪ੍ਰੈਸ਼ਰ ਹੈ ਨਾ ਵੀਡੀਓਜ਼ ਦੇਣ ਦਾ, ਬਣਾਉਣ ਦਾ, ਵੀਡੀਓ ਲਾਈਵ ਕਾਲਿੰਗ ਆਉਣ ਦਾ, ਉਹ ਬਹੁਤ ਖਤਰਨਾਕ ਹੈ।
ਹੂੰ
ਔਰ ਉਹ
ਤੁਹਾਨੂੰ ਕੀ ਲੱਗਦਾ ਵੀ ਕੁੜੀਆਂ ਸਬਮਿਟ ਕਿਉਂ ਕਰਦੀਆਂ ਇਸ ਪ੍ਰੈਸ਼ਰ ਤੇ, ਨਾ ਕਿਉਂ ਨਹੀਂ ਕਹਿ ਪਾਉਂਦੀਆਂ?
ਮਲਟੀਪਲ ਰੀਜ਼ਨਸ ਹੈ। ਇੱਕ ਤਾਂ ਇਹ ਹੈ ਕਿ ਕਈ ਵਾਰੀ ਉਹ ਆਬਸੈਸਡ ਨੇ ਮੁੰਡੇ ਪ੍ਰਤੀ, ਪਿਆਰ ਬਹੁਤ ਜ਼ਿਆਦਾ ਹੈ, ਦਿਲੋਂ ਹੈ, ਠੀਕ ਹੈ।
ਟਰੂ। ਹੂੰ ਹੂੰ
ਹੁਣ ਉਹ ਕਹਿ ਰਿਹਾ ਮੈਂ ਵਿਆਹ ਕਰਾਉਂਗਾ। ਕਈ ਵਾਰੀ ਦੇਖੋ, ਇੰਡੀਵਿਜੂਅਲੀ ਕਨਸੀਕੁਐਂਸਸ ਡਿਫਰੈਂਟ ਨੇ। ਇਸ ਕੇਸ 'ਚ ਕੀ ਹੈ, ਕੁੜੀ ਪਿਆਰ ਕਰਦੀ ਸੀ ਜਿੰਨਾ ਮੈਂ ਜੱਜ ਕੀਤਾ, ਔਰ ਉਹ ਲਾਈਫ ਦੇਖ ਰਹੀ ਸੀ ਉਹਦੇ ਨਾਲ ਕਿ ਅਸੀਂ ਮਿਲੇ ਆ, ਇਹ ਮੇਰਾ ਫਿਆਂਸੇ ਹੈ, ਪਰਿਵਾਰ 'ਚ ਪਤਾ ਸੀ, ਦੋਨਾਂ ਦੀਆਂ ਫੈਮਿਲੀ ਨੂੰ ਪਤਾ ਸੀ, ਔਰ ਉਹ ਫਿਊਚਰ ਦੇਖ ਰਹੀ ਸੀ।
ਹੂੰ ਹੂੰ
ਹੁਣ ਉਹ ਜਿਹਦੇ ਨਾਲ ਫਿਊਚਰ ਦੇਖ ਰਹੀ ਹੈ, ਉੱਥੇ ਉਹ ਉਹ ਸਬਮਿਸਿਵ ਹੈ, ਰਾਈਟ ਵਰਡ is submissive ਹੈ।
ਹਾਂ, ਸਬਮਿਸਿਵ ਹੈ। ਹੂੰ
ਤਾਂ ਇਹ ਉਹਦੇ ਚੋਂ ਨਿਕਲੀ ਹੈ ਸਾਰੀ ਘਟਨਾ। ਕੁੜੀ ਦੀ ਕੋਈ ਗਲਤੀ ਨਹੀਂ ਹੈ ਇਹਦੇ 'ਚ। ਕੁੜੀ ਦੀ ਮੈਂ ਗਲਤੀ ਇਸ ਕਰਕੇ ਨਹੀਂ ਕਹਿ ਰਿਹਾ ਕਿ ਤੁਸੀਂ ਭਾਵੇਂ ਤੁਹਾਡਾ ਬ੍ਰੇਕਅਪ ਹੋ ਜੇ, ਕੁਛ ਹੋ ਜੇ, ਤੁਹਾਨੂੰ ਇਹ ਰਾਈਟ ਕਿਸੇ ਨੇ ਨਹੀਂ ਦਿੱਤਾ ਕਿ ਤੁਸੀਂ ਉਹ ਵੀਡੀਓ ਪਾ ਦਿਓ।
ਜੀ।
ਅੱਛਾ, ਤੂੰ ਆਪਣੀ ਕਿਉਂ ਨਹੀਂ ਪਾਈ ਬਈ?
ਹੂੰ
ਸੱਤ ਅੱਠ ਜਿੰਨੀਆਂ ਵੀਡੀਓਜ਼ ਵਾਇਰਲ ਹੋ ਰਹੀਆਂ, ਉਹਦੇ 'ਚ ਸਿਰਫ ਕੁੜੀ ਦਾ ਚਿਹਰਾ ਨਜ਼ਰ ਆ ਰਿਹਾ। ਫਿਰ ਜੇ ਤੂੰ ਐਡਾ ਸੂਰਮਾ ਸੀ, ਤੂੰ ਨਾਲ ਆਪਣੀ ਵੀ ਫੋਟੋ ਲੈਂਦਾ ਉਹਦੇ 'ਚ ਕਿ ਮੈਂ ਬੈਠਾ। ਦੂਜੀ ਗੱਲ ਇਹ ਹੈ ਕਿ ਜਿਹੜੀ ਮੇਲ ਈਗੋ ਹੈ ਨਾ, ਇਹ ਬਹੁਤ ਵੱਡਾ ਫੈਕਟਰ ਹੈ।
ਹੂੰ
ਬਹੁਤ ਸਾਰੇ ਰਿਲੇਸ਼ਨਸ਼ਿਪ 'ਚ ਅਸੀਂ, ਮੈਂ ਆਪਦੇ ਆਲੇ ਦੁਆਲੇ ਕਾਲਜ ਟਾਈਮ ਤੋਂ ਲੈ ਕੇ ਹੁਣ ਤੱਕ ਦੇਖਿਆ, ਮੁੰਡਾ ਆਪਦੇ ਦੋਸਤਾਂ 'ਚ ਬਹੁਤ ਫੁਕਰੀਆਂ ਫਲੌਂਟ ਮਾਰ ਰਿਹਾ ਹੁੰਦਾ ਤੇ ਕੁੜੀ ਨੂੰ ਨਹੀਂ ਪਤਾ ਹੁੰਦਾ, ਉਹਨੂੰ ਲੱਗ ਰਿਹਾ ਕਿ ਮੇਰਾ ਹੈ ਤੇ ਮੇਰੇ ਤੱਕ ਹੈ।
ਹੂੰ ਪਤਾ ਹੁੰਦਾ। ਹੂੰ ਹੂੰ
ਕਈ ਵਾਰੀ ਤੁਸੀਂ ਜਿਹੜੀ ਵੀਡੀਓ ਬਣਾ ਕੇ ਭੇਜਤੀ, ਉਹ ਬੈਠ ਕੇ ਦੇਖਦਾ ਹੀ ਸਾਰੇ ਦੋਸਤਾਂ 'ਚ ਹੈ ਵੀ ਅੱਜ ਦੇ ਪ੍ਰਧਾਨ ਆ ਦੇਖ ਅੱਜ। ਇਹੀ ਉਹਦੀ ਬਾਡੀ ਲੈਂਗੁਏਜ, ਜਿਹੜਾ ਮੁੰਡਾ ਉਹਦਾ ਦੋਸਤ ਹੈ ਜਿਹਦੀ ਚੈਟ ਵਾਇਰਲ ਹੋ ਰਹੀ ਹੈ, ਉਹ ਕਿਸੇ ਹੋਰ ਮੁੰਡੇ ਨਾਲ ਗੱਲ ਕਰ ਰਿਹਾ ਤੇ ਉਹ ਉਹਦੇ 'ਚ ਇੱਕ ਸ਼ਬਦ ਉਹ ਵਰਤ ਰਿਹਾ, ਤੁਹਾਡੇ ਨਜ਼ਾਰੇ ਹੈ। ਆਹ ਮੇਲ ਈਗੋ ਵਾਲਾ ਨਾ ਜਿਹੜਾ ਮਾਈਂਡਸੈਟ ਹੈ ਨਾ, ਇਹ ਕਿ ਕਿਸੇ ਨੂੰ ਹਰਟ ਕਰਕੇ ਖੁਸ਼ੀ ਲੱਭ ਰਿਹਾ ਉਹ, ਕੁੜੀ ਨੂੰ ਤੰਗ ਕਰਕੇ, ਉਹਨੂੰ ਦੁਖੀ ਕਰਕੇ ਔਰ ਸੈਕਸ਼ੂਅਲੀ ਹਰਾਸ ਕਰਕੇ ਉਹ ਆਪਦੇ ਆਪ 'ਚ ਖੁਸ਼ੀ ਲੱਭ ਰਿਹਾ, ਜਿਹੜਾ ਕਿ ਨਪੁੰਸਕਾਂ ਦਾ, ਘਟੀਆ ਲੋਕਾਂ ਦਾ ਕੰਮ ਹੈ।
ਸੇਡਿਸਟ ਵਰਡ ਯੂਜ਼ ਕਰਦੇ ਸਾਈਕੋਲੋਜਿਸਟ ਵਿੱਚ ਨਾ ਕਿ ਸੇਡਿਸਟ ਬਿਹੇਵੀਅਰ ਹੈ।
ਐਬਸੋਲੂਟਲੀ, ਸੈਡਿਸਟ ਸੈਡਿਸਟ ਇਜ਼ ਕਿ ਸੈਡਿਸਟ ਜੋ ਸਾਹਮਣੇ ਫਿਜ਼ੀਕਲੀ ਹਰਟ ਕਰਕੇ,
ਹੂੰ ਮੈਂਟਲੀ ਆਲਸੋ ਜਦੋਂ ਅਸੀਂ ਕਿਸੇ ਨੂੰ ਹਰਟ ਕਰਦੇ ਹਾਂ ਐਂਡ
ਹਾਂ, ਤਾਂ ਇਹ ਇਹ ਮੈਂਟਲੀ ਜਦੋਂ ਔਰ ਉਹ ਉਹਦੇ ਉਹ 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 ਆਪਦੇ ਚਾਰ ਦੋਸਤਾਂ, ਕਿਉਂਕਿ ਉਹਦੇ ਦੋਸਤ ਤੱਕ ਗੱਲ ਕਿਵੇਂ ਪਹੁੰਚੀ, ਦੋਸਤ ਕਿਵੇਂ, ਫਿਰ ਦੋਸਤ ਕਹਿ ਰਿਹਾ ਕਿ ਮੈਂ ਕੋਕ ਕੋਕ ਦੇ ਵਿੱਚ ਗੋਲੀ ਪਾਤੀ ਸੀ, ਤਾਂ ਇਹਦਾ ਮਤਲਬ ਇਹ ਹੈ ਕਿ ਮੁੰਡਾ ਆਪਦੇ ਦੋਸਤ, ਮੁੰਡਾ ਕੁੜੀ ਨੂੰ ਲਵ ਦੇ ਐਂਗਲ ਤੋਂ ਨਹੀਂ ਦੇਖ ਰਿਹਾ, ਪਿਆਰ ਨਹੀਂ ਕਰ ਰਿਹਾ ਉਹਨੂੰ, ਮੇਬੀ ਮੇਬੀ ਹਾਈਪੋਥੈਟੀਕਲ ਗੱਲ ਹੈ ਕਿ ਉਹਨੂੰ ਲੱਗਿਆ ਹੋਣਾ ਕਿ ਮੈਂ ਵੱਡੇ ਪਰਿਵਾਰ ਦਾ, ਇਹੋ ਜਿਹੀਆਂ ਛੱਤੀ, ਇਹੀ ਭਾਸ਼ਾ ਵਰਤੀ ਜਾਂਦੀ ਹੈ ਨਾ, ਤੇ ਮੇਰੇ ਨਾਲ ਹੋਰ ਚਾਰ ਨੇ, ਤੇ ਉਹ ਉਹਦੇ ਨਾਲ ਫਿਜ਼ੀਕਲ ਰਿਲੇਸ਼ਨਸ਼ਿਪ ਤੱਕ ਵਰਤ ਰਿਹਾ ਸੀ, ਸੀਮਤ ਰੱਖ ਰਿਹਾ ਸੀ।
ਬਿਲਕੁਲ।
Maybe maybe I don't know the whole story ਕਿ ਉਹ ਤਾਂ ਕੁੜੀ ਦੱਸ ਸਕਦੀ ਹੈ ਕਿ ਕਿਸ ਲੈਵਲ ਤੱਕ ਉਹਨਾਂ ਦਾ ਪਿਆਰ ਹੋਇਆ। But Karman, my question is ਕਿ ਇਹ ਰਾਈਟ ਕਿਹਨੇ ਦਿੱਤਾ ਕਿ ਤੁਸੀਂ ਉਹ ਵੀਡੀਓਜ਼ ਵਾਇਰਲ ਕਰ ਦੋਗੇ? ਉਹਦੇ ਘਰੇ ਜਾ ਕੇ ਤੋੜ ਭੰਨ ਕਰ ਰਹੇ, ਉਹਦੀ ਸੀਸੀਟੀਵੀ ਹੈ। ਔਰ ਮੇਰਾ ਸਭ ਤੋਂ ਵੱਡਾ ਸਵਾਲ ਨਾ ਕੁੜੀ ਨੂੰ ਹੈ, ਨਾ ਮੁੰਡੇ ਨੂੰ ਹੈ, ਸਿਸਟਮ ਨੂੰ ਹੈ ਕਿ ਤੁਹਾਡੇ ਤੇ ਲੱਖ ਦੀ ਲਾਹਨਤ ਹੈ। ਇੱਕ ਕੇਸ ਆਇਆ ਜਿਹਦੇ 'ਚ ਤੁਸੀਂ ਪਾਰਟੀ ਬਣ ਕੇ ਕੁੜੀ ਨੂੰ ਧਮਕਾ ਕੇ ਮੈਟਰ ਸੋਲਵ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। Let the court decide. ਔਰ ਇਹ ਬਹੁਤ ਔਖਾ ਹੈ ਕੁੜੀ ਲਈ।
ਹੂੰ
ਸੋ ਮੈਨੂੰ ਲੱਗਦਾ ਕਿ ਇਹ ਰਾਈਟ ਫਰਮ ਸਕੂਲ ਤੋਂ ਕੁੜੀਆਂ ਨੂੰ ਇਹ ਸਮਝਾਉਣਾ ਸ਼ੁਰੂ ਕਰਨਾ ਪੈਣਾ ਹੈ ਕਿ ਜਿਵੇਂ ਗੁੱਡ ਟੱਚ ਬੈਡ ਟੱਚ ਸਿਖਾਉਂਦੇ ਆ ਨਾ, ਕਿ ਫਿਲਮੀ ਵੀਡੀਓਗ੍ਰਾਫੀ ਜਿਹੜੀ ਫਿਲਮਿੰਗ ਹੈ ਤੁਹਾਡੀ ਪਰਸਨਲ ਮੂਮੈਂਟਸ ਦੀ, ਉਹ ਨਹੀਂ ਕਰਨੀ ਕਦੇ ਜ਼ਿੰਦਗੀ 'ਚ।
ਮੈਨੂੰ ਤੁਸੀਂ ਵੀਰੇ ਇਹ ਦੱਸੋ ਵੀ ਸਾਡੇ ਸਿਸਟਮ ਚੋਂ ਸੈਕਸ ਐਜੂਕੇਸ਼ਨ ਦੀ ਪ੍ਰੈਜ਼ੈਂਸ ਨਾ ਹੋਣਾ ਕਿੰਨਾ ਕੁ ਤੁਹਾਨੂੰ ਲੱਗਦਾ ਵੀ ਇਸ ਚੀਜ਼ ਦਾ ਰੋਲ ਹੈ? ਜਿਹੜੀ ਕਿਉਰਿਓਸਿਟੀ ਵੱਧਦੀ ਹੈ, ਫਿਰ ਉਸ ਤੋਂ ਬਾਅਦ ਉਹ ਇਸ ਸ਼ੈਤਾਨੀਅਤ ਜਾਂ ਹੈਵਾਨੀਅਤ ਦਾ ਰੂਪ ਲੈਂਦੀ ਹੈ। ਕੀ ਸਾਡੇ ਸਮਾਜ ਵਿੱਚ ਅਕਸਰ ਕਿਹਾ ਜਾਂਦਾ ਵੀ ਬਾਹਰ ਇਹੋ ਜਿਹੀਆਂ ਚੀਜ਼ਾਂ ਜੇ ਹੁੰਦੀਆਂ ਤੇ ਬਹੁਤ ਐਕਸਟਰੀਮ ਕੇਸਿਸ ਵਿੱਚ ਹੁੰਦੀਆਂ। ਕੁਝ ਤਾਂ ਇਹ ਵੀ ਕਿਹਾ ਜਾਂਦਾ ਵੀ ਫੋਰਨ ਕੰਟਰੀਜ਼ ਵਿੱਚ ਸਾਰਾ ਕੁਝ ਹੀ ਇੰਨਾ ਓਪਨ ਹੈ ਕਿ ਲੀਕ ਲੂਕ ਦਾ ਤਾਂ ਚੱਕਰ ਹੀ ਨਹੀਂ ਹੈ। ਬਟ ਸੈਕਸ ਐਡ ਦਾ ਕਿੰਨਾ ਕੁ ਰੋਲ ਇੱਥੇ ਆਉਂਦਾ ਹੈ? ਅਸੀਂ ਸਕੂਲਸ ਵਿੱਚ ਵੀ
ਦੇਖੋ, ਆਪਾਂ ਨੂੰ ਨਾ ਇਹ ਬਹੁਤ ਵੱਡਾ ਵਹਿਮ ਹੈ ਕਿ ਬਾਹਰ ਬਹੁਤ ਓਪਨ ਨੇ ਚੀਜ਼ਾਂ। ਬਾਹਰ ਵੀ ਐ ਨਹੀਂ ਹੈ ਵੀ ਕੁੜੀਆਂ ਦੀ ਵੀਡੀਓ ਵਾਇਰਲ ਹੋ ਜੇ ਤੇ ਉਹ they are fine with it.
ਹਾਂ ਹੂੰ
ਤੁਸੀਂ ਜੇ ਬਹੁਤ ਸਾਰੀਆਂ ਇੰਗਲਿਸ਼ ਫਿਲਮਾਂ ਆਪਾਂ ਦੇਖੀਆਂ ਜਿੱਥੇ ਉਹਨਾਂ ਲਈ ਜਿੰਨਾ ਇੱਥੇ ਕੁੜੀ ਨੂੰ ਮੈਟਰ ਕਰਦਾ, ਉਨਾ ਹੀ ਉੱਥੇ ਮੈਟਰ ਕਰਦਾ। ਇਹ ਇਹ ਆਪਣਾ ਇੱਕ ਗਲਤ ਧਾਰਨਾ ਬਣਾਈ ਹੈ।
ਹੂੰ
ਇੱਕ ਇਹ ਵੀ ਧਾਰਨਾ ਬਣਾਈ ਹੈ ਵੀ ਸ਼ਾਇਦ ਬਾਹਰ ਨਾ girls they sleep with every other guy. ਜਿੰਨੀ ਓਨੈਸਟੀ ਵੈਸਟ ਦੀਆਂ ਕੁੜੀਆਂ 'ਚ ਅੱਜ ਦੀ ਡੇਟ 'ਚ ਹੈ ਨਾ, ਕਿਉਂਕਿ ਉਹ ਕੱਪੜੇ ਛੋਟੇ ਪਾ ਰਹੀਆਂ ਜਾਂ ਉਹਨਾਂ ਦਾ ਲਾਈਫ ਸਟਾਈਲ ਉਹੋ ਜਿਹਾ, ਸਾਨੂੰ ਅਸੀਂ ਕੱਪੜਿਆਂ ਤੋਂ ਜੱਜ ਕਰਕੇ ਉਹਨਾਂ ਦਾ ਕਰੈਕਟਰ ਜੱਜ ਕਰ ਰਹੇ ਹਾਂ ਬਹਿ ਕੇ। ਰਿਲੇ ਤੁਹਾਨੂੰ ਉਹ ਵੀ ਮਨੁੱਖ ਨੇ, ਜੇ ਅਸੀਂ ਮਨੁੱਖ ਹਾਂ ਉਹ ਵੀ ਮਨੁੱਖ ਨੇ। ਤਾਂ ਉੱਥੇ ਡਾਈਵੋਰਸ ਹੋ ਜਾਣਾ ਜਾਂ ਸੈਪਰੇਟ ਹੋ ਜਾਣਾ ਕਾਮਨ ਜ਼ਰੂਰ ਹੈ, ਪਰ ਉਹ ਮੈਨੂੰ ਇਹ ਲੱਗਦਾ ਹੋਣਾ ਕਿ ਮੇਰੇ ਕੋਲ ਫਿਗਰਸ ਤਾਂ ਨਹੀਂ ਹੈ, ਡਾਈਵੋਰਸ ਸਾਡੇ ਰੇਟ ਵੱਧ ਗਿਆ ਹੋਣਾ, ਮੈਨੂੰ ਇਹ ਲੱਗਦਾ।
ਹੂੰ
ਰਿਸ਼ਤੇ ਵੱਧ ਇੱਥੇ ਖਰਾਬ ਹੋ ਰਹੇ ਆ ਬਾਹਰ ਨਾਲੋਂ, ਮੈਨੂੰ ਇਹ ਲੱਗਦਾ। ਤੁਸੀਂ ਨਾ ਇੱਕ ਇੱਕ ਸੀਰੀਜ਼ ਹੈ ਕਿ ਉਹਦਾ ਉਹਦਾ ਨਾਮ ਭੁੱਲ ਗਿਆ ਮੈਂ। ਉਦੋਂ ਵੈਬ ਸੀਰੀਜ਼ ਆਉਂਦੀਆਂ ਨਹੀਂ ਹੁੰਦੀਆਂ ਸੀ, ਦੋ ਹਜ਼ਾਰ ਸੱਤ ਅੱਠ ਦੀ ਗੱਲ ਹੈ। ਤੇ ਉਹ ਵੈਬ ਸੀਰੀਜ਼, ਮੈਂ ਨਾਮ ਆ ਜਾਊਗਾ, ਵਿਸਰ ਗਿਆ, ਬੜੀ ਕਮਾਲ ਦੀ ਸੀਗੀ ਕਿ ਉਹ ਬਲੈਕ ਆਊਟ ਬਲੈਕ ਆਊਟ ਇੱਕ ਵੈਬ ਸੀਰੀਜ਼ ਆਈ ਸੀ।
ਹੂੰ
ਤੇ ਉਹ ਹਸਬੈਂਡ ਵਾਈਫ ਹੁੰਦੇ ਤੇ ਉਹ ਸੱਠ ਸੈਕਿੰਡਸ ਲਈ ਨਾ ਧਰਤੀ ਤੇ ਬਲੈਕ ਆਊਟ ਹੋ ਜਾਂਦਾ।
ਹੂੰ
ਤੇ ਇੱਕ ਬੰਦਾ ਹੈ ਜਿਹਨੂੰ ਫਿਊਚਰ ਨਜ਼ਰ ਆਉਂਦਾ ਹੈ ਕਿ ਅੱਗੇ ਕੀ ਵਾਪਰ ਰਿਹਾ ਸੁਪਨੇ 'ਚ, ਤੇ ਜੋ ਜੋ ਉਹਨੂੰ ਨਜ਼ਰ ਆ ਰਿਹਾ ਨਾ, ਉਹ ਵਾਪਰ ਰਿਹਾ ਹੈ।
ਹੂੰ ਹੂੰ
ਠੀਕ ਹੈ, ਤੇ ਉਹ ਸੁਪਨੇ 'ਚ ਇਹ ਦੇਖਦਾ ਕਿ ਉਹਦਾ ਜਿਹੜਾ ਪ੍ਰੋਫੈਸ਼ਨਲ ਐਨੀਮੀ ਹੈ ਨਾ ਆਫਿਸ ਦਾ, ਉਹਦੀ ਵਾਈਫ ਉਹਦੇ ਨਾਲ she sleeping with that guy ਫਿਊਚਰ 'ਚ।
ਹੂੰ future 'ਚ। ਹੂੰ
ਹੁਣ ਉਹ ਆਪਦੇ ਰਿਸ਼ਤੇ ਨੂੰ ਸੇਵ ਕਰਨ ਲਈ ਨਾ ਅੱਡੀ ਚੋਟੀ ਦਾ ਜ਼ੋਰ ਲਾ ਰਿਹਾ ਹੈ, ਬਟ ਉਹ ਕਨਸੀਕੁਐਂਸਸ ਕੀ ਬਣਦੇ ਕਿ ਉਹ ਵਾਕਈ ਹੁੰਦਾ ਹੈ ਫਿਰ ਅੱਗੇ ਜਾ ਕੇ ਉਹ ਕਨਸੀਕੁਐਂਸਸ ਬਣਦੇ ਉਹਦੇ 'ਚ।
ਹੂੰ
ਉਹ ਕਨਸੀਕੁਐਂਸਸ ਇਹੀ ਹੁੰਦੇ ਆ ਕਿ ਉਹ ਆਪਦੇ ਹਸਬੈਂਡ ਦੀ ਲਾਈਫ ਨੂੰ ਸੇਵ ਕਰਨ ਲਈ, because ਉਹ ਸ਼ਾਇਦ ਏਜੰਟ ਹੈ ਕਿਸੇ ਏਜੰਸੀ ਦਾ, ਉਹਨੂੰ ਕੰਪਰੋਮਾਈਜ਼ ਕਰਨਾ ਪੈਂਦਾ। He would have been killed ਜੇ ਉਹ ਨਾ ਜਾ ਕੇ ਉਹਦੇ ਨਾਲ ਸੌਂਦੀ ਤਾਂ। ਠੀਕ ਹੈ, ਇਹ ਸਿਚੁਏਸ਼ਨ ਇਹ ਬਣਦੀ ਹੈ।
ਅੱਛਾ, ਓਕੇ। ਹੂੰ ਹੂੰ ਹੂੰ
ਤਾਂ ਹੁਣ ਉਹ ਵਾਈਫ ਆਪਦੀ ਥਾਂ ਤੇ ਠੀਕ ਸੀ। ਤਾਂ ਮੈਂ ਉਦੋਂ ਕਾਲਜ 'ਚ ਸੀਗਾ ਜਦੋਂ ਮੈਂ ਉਹ ਦੇਖੀ ਸੀ, ਤਾਂ ਉਦੋਂ ਮੇਰਾ ਇਹ ਓਪੀਨੀਅਨ ਬਣਿਆ ਸੀਗਾ ਕਿ ਸਾਨੂੰ ਬਚਪਨ ਤੋਂ ਨਾ ਇਹ ਕਿਹਾ ਜਾਂਦਾ ਹੈ ਕਿ ਅੰਗਰੇਜ਼ ਜਾਂ ਵੈਸਟ ਵਾਲੇ ਜਨਾਨੀਆਂ ਬਹੁਤ ਡਿਸਓਨੈਸਟ ਹੁੰਦੀਆਂ ਜਾਂ ਰਿਲੇਸ਼ਨਸ਼ਿਪ ਪ੍ਰਤੀ ਠੀਕ ਨਹੀਂ ਹੁੰਦੀਆਂ। ਤਾਂ ਜੇ ਉਹ ਉਹਨਾਂ ਦੀ ਸੁਸਾਇਟੀ 'ਚੋਂ ਕੋਈ ਸਟੋਰੀ ਨਿਕਲ ਕੇ ਆ ਰਹੀ ਹੈ ਤਾਂ it means ਕਿ ਉਹ ਲੋਕ ਆਪਦੇ ਰਿਸ਼ਤਿਆਂ ਪ੍ਰਤੀ ਕਿੰਨੇ ਸੰਜੀਦਾ ਹੈਗੇ ਆ, ਹਨਾ।
ਹੂੰ
ਤੇ ਫਿਰ ਜਦੋਂ ਮੈਂ ਐਨਾਲਾਈਜ਼ ਕੀਤਾ ਤੇ ਵਾਕਈ ਤੁਹਾਨੂੰ ਮਿਲੂਗਾ ਇਹ, ਹਨਾ। ਅਸੀਂ ਸਿਮਿਲਰਲੀ ਅਸੀਂ ਦੂਰ ਹੁੰਦੇ ਜਾ ਰਹੇ ਹਾਂ ਰਿਸ਼ਤਿਆਂ ਤੋਂ। ਔਰ ਤੁਸੀਂ ਜਿਹੜੀ ਇਹ ਗੱਲ ਕਹੀ ਨਾ ਕਿ ਸੈਕਸ ਐਜੂਕੇਸ਼ਨ, ਜੇ ਜਿਹੜੀ ਇਹ ਘਟਨਾ ਵਾਪਰੀ ਹੈ ਨਾ, ਇਹਦਾ ਸੈਕਸ ਐਜੂਕੇਸ਼ਨ ਨਾਲ ਕੋਈ ਲੈਣਾ ਦੇਣਾ ਨਹੀਂ। You cannot teach this at any level. ਇਹ ਐਥਿਕਸ ਦੀ ਗੱਲ ਹੈ ਬਈ, ਇਹ ਪਰਿਵਾਰਕ ਜਿਹੜੀ ਮੱਤ ਜਵਾਕਾਂ ਨੂੰ ਦਿੱਤੀ ਹੈ ਕਿ ਕੁੜੀਆਂ ਨੂੰ ਕਿਸ ਨਜ਼ਰੀਏ ਨਾਲ ਦੇਖਣਾ ਹੈ, ਤੁਹਾਡੇ ਘਰ 'ਚ ਉਹਨਾਂ ਦੀ ਕਿੰਨੀ ਕੁ ਵੈਲਿਊ ਹੈ, ਤੁਹਾਡੀਆਂ ਮੇਡਸ ਨੂੰ, ਕੰਮ ਵਾਲੀਆਂ ਨੂੰ ਜਾਂ ਆਂਢ ਗੁਆਂਢ ਦੀ ਕੁੜੀ ਨੂੰ ਕੀ ਬੋਲਿਆ ਜਾਂਦਾ ਹੈ, ਤੁਹਾਡੇ ਪਿਤਾ ਦੇ ਕਿਹੋ ਜਿਹੇ ਸ਼ਬਦ ਹੁੰਦੇ ਆ, ਤੁਹਾਡਾ ਦਾਦਾ ਕੀ ਕਰਦਾ ਸੀ, ਇਹ ਟਰੈਵਲ ਕਰਦਾ ਹੈ।
ਹੂੰ ਵੈਰੀ ਟਰੂ। ਅਸੀਂ ਵੇਖਦੇ ਹਾਂ ਸਾਡੇ ਪੰਜਾਬ ਦੇ ਘਰਾਂ ਵਿੱਚ ਕਿੰਨੇ ਹੀ ਐਸੇ ਮਰਦ ਨੇ ਜਿਨ੍ਹਾਂ ਦੀਆਂ ਘਰ ਦੀਆਂ ਹੈਲਪ, ਜਿਹੜੀਆਂ ਹਾਊਸ ਹੈਲਪਸ ਹੁੰਦੀਆਂ ਨੇ, ਉਹਨਾਂ ਨਾਲ ਐਕਸਟਰਾ ਮੈਰਿਟਲ ਚੱਲ ਰਿਹਾ ਹੁੰਦਾ ਹੈ, ਫਿਜ਼ੀਕਲ ਰਿਲੇਸ਼ਨਸ ਬਣ ਰਹੇ ਹੁੰਦੇ ਨੇ।
ਤਾਂ ਜੇ ਜੇ ਪੁੱਤ ਪਿਓ ਨੂੰ ਦੇਖ ਰਿਹਾ ਕਿ ਉਹ ਇੱਕ ਪਿਓ ਤੁਰੇ ਜਾਂਦੇ ਕਿਸੇ ਔਰਤ ਤੇ ਟਿੱਪਣੀ ਕਰਦਾ, ਇੱਕ ਪਿਓ ਕਾਰ ਚਲਾਉਂਦੇ ਹੋਏ ਕੁੜੀ ਕਾਰ ਚਲਾਉਂਦੀ ਜਾ ਰਹੀ ਹੈ ਤੇ ਮਾਂ ਦੀ ਗਾਲ ਕੱਢ ਕੇ ਕਹਿੰਦਾ ਹੁਣ ਇਹ ਚਲਾਣਗੀਆਂ ਹੈ, ਉਹਦਾ ਬਚਪਨ ਬਚਪਨ ਤੋਂ ਸਿੱਖਦਾ ਆ ਰਿਹਾ।
ਹੂੰ
ਜਦੋਂ ਉਹ ਵੱਡਾ ਹੋ ਰਿਹਾ ਤਾਂ ਉਹਦੇ ਜ਼ਿਹਨ 'ਚੋਂ ਫੇਕ ਈਗੋ ਬੈਠੀ ਹੈ ਜਿਹੜੀ ਜਿਹਨੂੰ ਉਹ ਖਾਨਦਾਨੀ ਦੱਸਦੇ ਨਾ, ਯੈਸ, ਉਹ ਬੈਠੀ ਹੈ ਉਹਦੇ ਅੰਦਰ ਵੀ ਅਸੀਂ ਤਾਂ ਜੀ ਪਰਿਵਾਰ ਖਾਨਦਾਨੀ ਹੁੰਦੇ ਹਾਂ, ਸਾਡੀ ਇੰਨੀ ਪੈਲੀ ਹੈ ਜੀ, ਸਾਡੇ ਤਾਂ ਇੰਨੇ ਟਰੈਕਟਰ ਖੜੇ ਹੈ ਜੀ।
ਸੁਪੀਰੀਓਰਿਟੀ। ਹੂੰ
ਤੇ ਉਹ ਮਾਈਂਡਸੈਟ ਹੁੰਦਾ ਕਿ ਘਰੇ ਮਾਂ ਨੂੰ ਸਾਰੀ ਉਮਰ ਡਿਊਟੀ ਤੋਂ ਬਾਹਰ ਨਹੀਂ ਜਾਣ ਦਿੱਤਾ ਹੋਣਾ ਵੀ ਤੈਨੂੰ ਕੋਈ ਦੇਖ ਨਾ ਲੇ, ਤੇ ਆਪ ਹਰੇਕ ਜਨਾਨੀ ਤੇ ਕਮੈਂਟ ਕਰਨਾ। ਉਹ ਉਹ ਮਾਈਂਡਸੈਟ ਜਿਹੜਾ ਇਹ ਇਹਨਾਂ ਘਟਨਾਵਾਂ ਨੂੰ ਦੇ ਰਿਹਾ ਕਿ ਉਹਨੇ ਇੱਕ ਵਾਰੀ ਵੀ ਇਹ ਸੋਚਿਆ ਨਹੀਂ ਕਿ ਮੈਂ ਵੀਡੀਓ ਵਾਇਰਲ ਕਰੂੰਗਾ ਤਾਂ ਇਹਦਾ, ਔਰ ਪਰਪਸਲੀ ਕੀਤੀ। ਇੱਕ ਤਾਂ ਹੁੰਦਾ ਕਿ ਫੋਨ ਠੀਕ ਕਰਨ ਦੇਣ ਗਿਆ ਸੀ, ਹੋ ਗਈ ਯਾਰ, ਇੱਕ ਹੁੰਦਾ ਕਿ ਪਰਪਸਲੀ ਤੁਸੀਂ ਇੱਕ ਚੀਜ਼ ਕੀਤਾ ਕਿ
ਤੇ ਬਾਅਦ ਚ ਫਲੌਂਟ ਕੀਤਾ ਗਿਆ ਉਸ ਚੀਜ਼ ਬਾਰੇ ਵੀ ਦੇਖੋ।
ਦੋਸਤਾਂ ਨੂੰ, ਔਰ ਮੈਂ ਤੈਨੂੰ ਕਹਾਂ ਕਿ ਮੈਂ ਤੈਨੂੰ ਦੱਸਦਾ ਸਾ ਆ ਚੱਕ, ਤਾਂ ਉਹ ਤੁਹਾਡਾ ਪਰਿਵਾਰ ਦੀ ਤੁਹਾਨੂੰ ਦਿੱਤੀ ਹੋਈ ਤਹਿਜ਼ੀਬ ਦਾ ਮਾਈਂਡਸੈਟ ਹੈ ਕਰਮਨ।
ਹੂੰ ਹੂੰ
ਉਹ ਉਹ ਸੈਕਸ ਐਜੂਕੇਸ਼ਨ is different. ਉਹ ਤੁਸੀਂ
ਮੇਰੇ ਨਾ ਮਦਰ ਹਮੇਸ਼ਾ ਇੱਕ ਗੱਲ ਕਰਦੇ ਹੁੰਦੇ ਨੇ, ਉਹ ਕਹਿੰਦੇ ਨੇ ਵੀ ਜਿਹੜਾ ਮਰਦ ਘਰ 'ਚ ਔਰਤ ਨੂੰ ਦਬਾਉਂਦਾ ਨਾ ਜਾਂ ਇਨਸਿਕਿਉਰ ਹੁੰਦਾ ਜਾਂ ਉਹਨੂੰ ਇੱਕ ਦਹਿਲੀਜ਼ ਤੋਂ ਬਾਹਰ ਨਹੀਂ ਜਾਣ ਦਿੰਦਾ ਹੁੰਦਾ, ਉਹ ਇਸ ਕਰਕੇ ਕਿਉਂਕਿ ਉਹ ਖੁਦ ਉਹੋ ਜਿਹੀਆਂ ਹਰਕਤਾਂ ਕਰ ਰਿਹਾ ਹੁੰਦਾ ਹੈ ਆਪ।
Absolutely absolutely ਔਰ ਤੁਸੀਂ ਸਭ ਤੋਂ ਵੱਧ ਤਾੜੀਆਂ ਉਹ ਕੁੜੀਆਂ ਜਾਂਦੀਆਂ ਜਿਨ੍ਹਾਂ ਦੇ ਆਪਣੇ ਭਰਾ, ਤੁਸੀਂ ਫਿਲਮਾਂ ਹੀ ਦੇਖੋ ਕਿ ਉਹ ਆਪ ਆਪਦੀ ਭੈਣ ਨੂੰ ਸਭ ਤੋਂ ਵੱਧ ਤਾੜ ਕੇ ਇਸ ਕਰਕੇ ਰੱਖਣਾ ਚਾਹੁੰਦਾ ਕਿਉਂਕਿ ਆਪ ਉਹ ਗੁੰਡਿਆਂ 'ਚ ਰਹਿ ਰਿਹਾ ਹੈ, ਉਹ ਦਾਰੂ ਪੀ ਕੇ ਕੁੜੀਆਂ ਦੇ ਕਮੈਂਟਸ ਕਰ ਰਿਹਾ।
She always says this. ਹੂੰ
ਤੇ ਬੜੀਆਂ ਫਿਲਮਾਂ ਇਦਾਂ ਦੀ। ਮੇਰੇ ਨਾਲ ਇੱਕ ਪਰਸਨਲ ਘਟਨਾ ਦੱਸਾਂ ਵਾਪਰੀ ਹੋਈ ਜ਼ਿੰਦਗੀ ਦੀ।
ਹੂੰ ਹੂੰ
ਜਦੋਂ ਮੈਂ ਗਰੋ ਅਪ ਕਰ ਰਿਹਾ ਸੀ ਨਾ, ਤਾਂ ਸਾਡੀ ਗਲੀ 'ਚ ਕੁਝ ਮੁੰਡੇ ਅਜੇ ਸੀ ਮੇਰੇ ਤੋਂ ਉਮਰ 'ਚ ਅੱਠ ਦਸ ਸਾਲ ਵੱਡੇ, ਜਿਹੜੇ ਬਹੁਤ ਘਟੀਆ ਕਿਸਮ ਦੇ ਸੀਗੇ। ਤੇ ਸਾਡੀ ਕੁਝ ਪਰਿਵਾਰ ਇਹੋ ਜਿਹੇ ਸੀ ਜਿਹੜੇ ਐਜੂਕੇਟਡ ਫੈਮਲੀਜ਼, ਮਾਂ ਪਿਓ ਚਾਹੁੰਦੇ ਨਹੀਂ ਸੀ ਕਿ ਬੱਚੇ ਉਹਨਾਂ 'ਚ ਰਵੇ, ਪਰ ਕਿਉਂਕਿ ਕਲਚਰ ਇਦਾਂ ਸੀ, ਅਸੀਂ ਗੋਲੀਆਂ ਖੇਡਣੀਆਂ, ਪੱਤੇ ਖੇਡਣੇ, ਇੱਥੋਂ ਤੱਕ ਤਾਂ ਠੀਕ ਸੀਗਾ। ਔਰ ਸਭ ਤੋਂ ਵੱਧ ਐਕਸਪਲੋਇਟਡ ਤੁਸੀਂ ਉਸ ਲੈਵਲ ਤੇ ਹੁੰਦੇ ਹੋ, ਬੀਇੰਗ ਜਿਹੜਾ ਜਿਹੜਾ ਚਾਈਲਡ ਹੈ, ਉੱਥੇ ਮੇਲ ਫੀਮੇਲ ਨਹੀਂ ਦੇਖਿਆ ਜਾਂਦਾ ਗਾ।
ਜੀ ਜੀ ਜੀ
ਤਾਂ ਉਹਨਾਂ ਚੋਂ ਇੱਕ ਮੁੰਡਾ ਸੀਗਾ ਜਿਹੜਾ ਰਸ਼ ਦੇ ਵਿੱਚ, ਜਿਵੇਂ ਗੁਰਦੁਆਰੇ 'ਚ ਨਾ ਹਰ ਪੂਰਨਮਾਸ਼ੀ ਲੰਗਰ ਹੁੰਦਾ ਸੀ, ਤਾਂ ਸਾਰਾ ਮਹੱਲਾ ਇਕੱਠਾ ਹੁੰਦਾ ਸੀ ਉੱਥੇ। ਤਾਂ ਜਿਵੇਂ we were like eight nine years old, ਉਹ ਉੱਨੀ ਅਠਾਰਾਂ ਉੱਨੀ ਦੇ ਹੋਣਗੇ। ਤਾਂ what they would do is ਕਿ ਉਹਨਾਂ ਨੇ ਲੇਡੀਜ਼ ਨੂੰ ਟਾਰਗੇਟ ਕਰਨਾ, ਕਿਉਂਕਿ ਰਸ਼ ਹੈ, ਭੀੜ ਹੈ, ਤੇ they would go and touch them bad. ਤੇ ਉਹ ਇੰਨੇ 'ਚ ਹੀ ਆਪਦੇ ਆਪ ਨੂੰ ਉਹ ਜਿਹੜੀ ਜਿਹੜੀ ਤੁਸੀਂ ਸਮਝਦੇ ਸੀ, ਔਰ ਉਹ ਉੱਥੋਂ I don't know ਕੀ ਉਹਨਾਂ ਨੂੰ ਮਿਲ ਰਿਹਾ ਸੀ ਉਹਦੇ ਚੋਂ।
ਹੀਰੋ ਬਿਰਤੀ ਸਮਝ ਲੈਂਦੇ ਸੀ।
ਹੁਣ ਉਹ ਵੱਧਦਾ ਵੱਧਦਾ ਕੀ ਹੋਇਆ ਕਿ ਉਹਨਾਂ ਨੇ ਇਹ ਕੰਮ ਨਾ ਪਬਲਿਕ 'ਚ ਕਰਨਾ ਸ਼ੁਰੂ ਕੀਤਾ। ਹਿੰਮਤ ਵੱਧ ਗਈ ਕਿ ਕੋਈ ਦੋ ਕੁੜੀਆਂ ਬਾਜ਼ਾਰ 'ਚ ਜਾ ਰਹੀਆਂ ਜਿੱਥੇ ਥੋੜਾ ਜਿਹਾ ਗ੍ਰੇ ਏਰੀਆ, ਜਿੱਥੇ ਲਾਈਟ ਨਹੀਂ ਹੈ ਜਾਂ ਕੁਛ ਹੈ, ਤਾਂ what they would do is ਕਿ ਬਾਈਕ ਤੇ ਹੌਲੀ ਹੌਲੀ ਜਾਂਦੇ ਹੋਏ ਉਹਨਾਂ ਦੇ ਕਿਸੇ ਇਹੋ ਜਿਹੀ ਜਗ੍ਹਾ ਤੇ ਟੱਚ ਕਰਨਾ ਜਾਂ ਕਿਤੇ ਵੀ ਟੱਚ ਕਰਨਾ ਤੇ ਫਿਰ ਬਾਈਕ ਤੋਰ ਲੈਣਾ। ਸਾਡੇ ਗੁਰਦੁਆਰਾ ਰੋਡ ਹੈ ਉੱਥੇ, ਬੜੀ ਗੁਰੂ ਘਰ ਹੈ ਤੇ ਨਾਲ ਬਾਜ਼ਾਰ ਹੈ ਸਾਰਾ, ਜਿਵੇਂ ਆਪਣੇ ਛੋਟੇ ਸ਼ਹਿਰਾਂ 'ਚ ਭੀੜੇ ਬਾਜ਼ਾਰ ਹੁੰਦੇ।
ਹੂੰ ਜੀ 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 ਜੀ
ਰਾਤ ਦਾ ਸਮਾਂ, ਅਸੀਂ ਮੇਰੇ ਦੋਸਤ ਦੀ ਦੁਕਾਨ ਹੁੰਦੀ ਸੀ, ਉਹਦੇ ਬਾਹਰ ਸ਼ਾਮ ਨੂੰ ਸਕੂਲ ਤੋਂ ਬਾਅਦ ਆ ਕੇ ਉੱਥੇ ਸਾਰੇ ਦੋਸਤ ਖੜ੍ਹਦੇ ਸੀ, ਬਰਗਰ ਬੁਰਗਰ ਖਾ ਲਿਆ, ਰੇਹੜੀਆਂ ਲੱਗੀਆਂ ਹੁੰਦੀਆਂ ਬਾਜ਼ਾਰ 'ਚ।
ਹੂੰ ਹੂੰ
ਤਾਂ ਉਸ ਬਾਜ਼ਾਰ 'ਚੋਂ ਸਾਰਾ ਦਿਨ ਨਿਕਲਣਾ ਕੁੜੀਆਂ, ਔਰ ਛੋਟਾ ਸ਼ਹਿਰ ਹੈ ਤਾਂ ਕੁੜੀਆਂ ਬਾਰੇ ਵੀ ਜਾਣਦੇ ਆ ਵੀ ਆ ਉਹਨਾਂ ਦੀ ਕੁੜੀ ਹੈ, ਉਹਨਾਂ ਦੀ ਕੁੜੀ ਹੈ।
ਹਾਂ
ਔਰ ਕੁਝ ਕੁੜੀਆਂ ਜਿਹੜੀਆਂ ਜਿਹੜੀਆਂ ਪੁਆਇੰਟਡ ਹੁੰਦੀਆਂ ਸ਼ਹਿਰ 'ਚ ਵੀ ਇਹ ਫਲਾਨਿਆਂ ਦੀ ਕੁੜੀ, ਜਿਹੜੀ ਥੋੜੀ ਮਾਡਰਨ ਹੈ ਜਾਂ ਜ਼ਮਾਨੇ ਤੋਂ, ਕਿਉਂਕਿ ਉਦੋਂ ਸ਼ਹਿਰ ਛੋਟਾ ਸੀ, ਕੋਈ ਚੰਡੀਗੜ੍ਹੋਂ ਆਈ ਹੈ, ਉਦੋਂ ਤਾਂ ਜੀਨ ਪਾ ਕੇ ਵੀ ਜੇ ਕੋਈ ਕੁੜੀ ਜਾ ਰਹੀ ਹੈ ਤਾਂ ਉਹ ਵੀ ਪੁਆਇੰਟ ਆਊਟ ਹੋ ਜਾਂਦੀ ਸੀ ਵੀ ਉਹ ਜੀਨ ਪਾਉਂਦੀ ਉਹਨਾਂ ਦੀ ਕੁੜੀ, ਹਨਾ। ਇਸ ਤਰ੍ਹਾਂ ਦਾ ਦੌਰ ਹੈ, ਵੀਹ ਸਾਲ ਪਹਿਲਾਂ ਦੀ ਗੱਲ ਹੈ ਜਾਂ ਅਠਾਰਾਂ ਸਾਲ ਪਹਿਲਾਂ ਦੀ ਗੱਲ ਹੈ। ਤਾਂ ਹੁਣ ਉਹ ਤਿੰਨ ਕੁੜੀਆਂ ਲੰਘ ਰਹੀਆਂ ਤੇ ਉਹ ਮੁੰਡਾ ਆਂਦਾ, ਅਸੀਂ ਖੜੇ ਆ ਸਾਰੇ। ਉਹ ਤਕਰੀਬਨ ਰੋਜ਼ ਇਹ ਜੀ ਘਟਨਾ ਵਾਪਰਦੀ ਔਰ ਅਸੀਂ ਵੀ ਟੂ ਬੀ ਵੈਰੀ ਓਨੈਸਟ ਅਸੀਂ ਹੱਸ ਹੁੱਸ ਦਿੰਦੇ ਹੁੰਦੇ ਸੀ ਵੀ ਉਹ ਆ ਗਿਆ ਓਏ। ਹੁਣ ਉਹ ਸਾਨੂੰ ਇਹ ਲੱਗਦਾ, ਉਹਨੂੰ ਕਹਿੰਦੇ ਸੀ ਸ਼ਿਕਾਰ, ਵੀ ਅੱਜ ਦਾ ਸ਼ਿਕਾਰ ਕੌਣ ਹੈ।
ਸ਼ਬਦਾਵਲੀ ਦੇਖੋ। ਹੂੰ
ਕਰਮਨ, ਉਹਨੇ ਇਦਾਂ ਹੀ ਗਿਆ, ਉਹਨੇ ਇੰਨਾ ਬੈਡ ਟੱਚ ਕੀਤਾ ਤੇ ਕੁੜੀ ਬਹੁਤ ਘਬਰਾਹਟ ਨਾਲ ਚੀਕ ਕੇ ਜੰਪ ਕਰਕੇ ਪਿੱਛੇ ਹੋਈ। That was his real sister. ਔਰ ਇਹ ਸੱਚੀ ਘਟਨਾ ਹੈ।
ਮਤਲਬ ਉਹਨੂੰ ਨਹੀਂ ਸੀ ਪਤਾ ਕਿ
ਪਤਾ ਨਹੀਂ ਸੀ ਮੇਰੀ ਭੈਣ ਹੈ। ਇਹ ਕਹਾਣੀ ਮੈਂ ਬਹੁਤ ਸਾਲ ਪਹਿਲਾਂ ਇੱਕ ਬੰਦੇ ਨੂੰ ਸੁਣਾਈ ਸੀ। ਇਹਦੇ ਤੇ ਕਈ ਤਰ੍ਹਾਂ ਦੀਆਂ ਨਾ ਸ਼ਾਰਟ ਫਿਲਮਾਂ ਬਣੀਆਂ, ਸਿਮਿਲਰ ਜੀ ਕਹਾਣੀ ਹੈ ਇਹ। ਤੇ ਇਹ ਮੇਰੇ ਸਾਰਾ ਫਰੈਂਡ ਸਰਕਲ ਜਾਣਦਾ ਇਸ ਗੱਲ ਨੂੰ, ਮੈਨੂੰ ਮੁੰਡਾ ਵੀ ਪਤਾ, ਮੈਨੂੰ ਭੈਣ ਭਰਾ ਨੇ ਸਾਡੇ, ਮੈਂ ਆਈ ਨੋ ਕੌਣ ਨੇ ਉਹ, ਹਨਾ। ਤਾਂ ਹੁਣ ਇਹਦੇ 'ਚ ਮੈਂ ਜੇ ਤੁਹਾਨੂੰ ਕਹਾਂ ਕਿ ਉਹਨੂੰ ਸੈਕਸ ਐਜੂਕੇਸ਼ਨ ਮਿਲੀ ਵੀ ਹੋਵੇ, ਉਹ ਕੀ ਕਰੂਗੀ? ਮਾਈਂਡਸੈਟ ਨੂੰ ਕਿਵੇਂ ਚੇਂਜ ਕਰੋਗੇ? ਈਕੋਸਿਸਟਮ ਬਹੁਤ ਮਾੜਾ ਹੋਇਆ ਪਿਆ। ਇਸ ਕਰਕੇ ਪਲੀਜ਼ ਪਹਿਲੀ ਗੱਲ ਇਸ ਕੁੜੀ ਨੂੰ ਇਨਸਾਫ ਮਿਲੇ। He should be behind bars at least. Case ਤਾਂ ਚੱਲੇ ਨਾ ਕੋਰਟ ਦੇ ਵਿੱਚ, ਸ਼ੁਰੂ ਤਾਂ ਕਰੋ ਨਾ। ਜਿਹੜਾ ਉਹ ਮੁੰਡਾ ਦੋਸਤ ਇਨਵੋਲਵਡ ਹੈ ਜਿਹਨੇ ਨਸ਼ਾ ਮਿਲਾਇਆ, he should be booked. ਘਰੇ ਜਾ ਕੇ ਤੋੜ ਭੰਨ ਕੀਤੀ ਹੈ, he should be booked. ਜੇ ਮਾਪਿਓ ਵੀ ਇਨਵੋਲਵਡ ਨੇ, ਇਕੁਅਲੀ ਉਹਦਾ ਸਾਥ ਦੇ ਰਹੇ, ਉਹਨੂੰ ਭਜਾ ਰਹੇ ਹੈ, they should also be booked. ਜੇ ਕਿਤੇ ਕੁੜੀ ਦੀ ਕੋਈ ਗਲਤੀ, ਮੈਂ ਨਹੀਂ ਚਾਹੁੰਦਾ ਕਿ ਇਹ ਮੀਡੀਆ ਟਰਾਇਲ ਤੇ ਚੱਲੇ ਜਾਂ ਸੋਸ਼ਲ ਮੀਡੀਆ ਟਰਾਇਲ ਹੋਵੇ, ਬਟ ਐਟਲੀਸਟ ਕੋਈ ਵੀ ਕੁੜੀ ਓਪਨਲੀ ਆ ਕੇ ਜੇ ਉਹਨੇ ਇੰਨੀ ਹਿੰਮਤ ਕੀਤੀ ਹੈ ਨਾ, ਜੇ ਉਹਨੇ ਇਹ ਕਿਹਾ ਕਿ ਹਾਂ ਮੇਰੀਆਂ ਨੇ, ਮੈਨੂੰ ਇਨਸਾਫ ਦਿਵਾਓ, ਤਾਂ ਉਹ ਕਿਸ ਲੈਵਲ ਤੇ ਪ੍ਰਤਾੜੀ ਗਈ ਹੈ।
ਬਿਲਕੁਲ
ਸਾਨੂੰ ਇਹ ਇੰਨੀ ਕੁ ਤਾਂ ਯਾਰ ਅਸੀਂ ਸੈਂਸਿਟਿਵ ਹੋ ਜਾਈਏ।
ਮੈਂ ਇਹਦੇ ਨਾਲ ਨਾ ਇੱਕ ਹੋਰ ਗੱਲ ਐਡ ਕਰਨਾ ਚਾਹੂੰਗੀ ਵੀਰੇ, ਜਿੱਦਾਂ ਅਸੀਂ ਗੱਲ ਕਰ ਰਹੇ ਹਾਂ ਵੀ ਉਹ ਕੁੜੀ ਸਾਹਮਣੇ ਆਈ ਹੈ, ਉਹਦੇ ਪੇਰੈਂਟਸ ਸਾਹਮਣੇ ਆਏ ਨੇ, ਉਹ ਇਨਸਾਫ ਦੀ ਮੰਗ ਰੱਖ ਰਹੇ ਨੇ ਤੇ ਟਰਸਟ ਫੈਕਟਰ ਵਿੱਚ ਆਉਂਦਾ ਵੀ ਹਾਲੇ ਉਹਦਾ ਉਹਦੇ ਨਾਲ ਵਿਆਹ ਹੋਣਾ ਸੀਗਾ, ਉਹਨੂੰ ਪਿਆਰ ਸੀਗਾ, ਇਤਬਾਰ ਕੀਤਾ। ਅਵਲ ਦੀ ਕਿਹਾ ਜਾਂਦਾ ਵੀ ਰਿਸ਼ਤੇ ਖੜਦੇ ਹੀ ਇਤਬਾਰ ਤੇ ਨੇ, ਹਨਾ, ਵੀ ਉਹ ਇੰਨਾ ਅੰਨਾ ਇਤਬਾਰ ਹੋਣਾ ਚਾਹੀਦਾ ਵੀ ਸਾਨੂੰ ਪਤਾ ਵੀ ਤੂੰ ਮੇਰਾ ਹੀ ਹੈ ਤੇ ਮੈਂ ਤੇਰੀ ਹਾਂ, ਤੇ ਆਪਣੇ 'ਚ ਕੁਝ ਹੋਰ ਤੀਜੀ ਚੌਥੀ ਫੈਕਟਰ ਵਿੱਚ ਆ ਕੇ ਸਾਨੂੰ ਅੱਡ ਨਹੀਂ ਕਰੂ ਕਰੂਗੀ। ਉਹਦੇ ਬਾਅਦ ਹੀ ਐਸੀਆਂ ਸਟੋਰੀਜ਼ ਵੀ ਅਸੀਂ ਵੇਖਦੇ ਹਾਂ, ਆਮ ਸ਼ੋਰ ਤੁਸੀਂ ਵੀ ਬਹੁਤ ਸੁਣੀਆਂ ਹੋਣਗੀਆਂ ਕਿ ਬਚਪਨ ਵਿੱਚ ਹਰੇਕ ਕੁੜੀ ਕੋਲ ਤੇ ਮੋਸਟ ਮੁੰਡਿਆਂ ਕੋਲ ਵੀ ਇਹ ਕਹਾਣੀਆਂ ਹੈਗੀਆਂ ਨੇ ਕਿ ਉਹਨਾਂ ਦੇ ਸਕੇ ਤਾਇਆਂ, ਚਾਚਿਆਂ, ਮਾਮਿਆਂ, ਮਾਸੜਾਂ, ਕਜ਼ਨਸ ਨੇ ਕਿਤੇ ਨਾ ਕਿਤੇ ਹਰ ਇੱਕ ਕੁੜੀ, ਮੈਂ ਮੁੰਡਿਆਂ ਨਾਲ ਖੈਰ ਇੰਨੀ ਗੱਲ ਨਹੀਂ ਕੀਤੀ ਕਿਉਂਕਿ ਮੁੰਡੇ ਵੀ ਇਸ ਚੀਜ਼ ਬਾਰੇ ਓਪਨਲੀ ਕਨਫੈਸ ਨਹੀਂ ਕਰਦੇ, ਪਰ ਹਰੇਕ ਕੁੜੀ ਕੋਲ ਐਸੀ ਕਹਾਣੀ ਹੈ।
ਸੈਕਸ਼ੂਅਲੀ ਐਕਸਪਲੋਇਟ ਕੀਤਾ। ਮੁੰਡਿਆਂ ਨਾਲ ਇਹ ਬਹੁਤ ਵਾਪਰਦਾ ਹੈ।
ਪਰ ਕਿਉਂਕਿ ਇਹ ਮਜ਼ਾਕ ਦਾ ਹਿੱਸਾ ਬਣ ਜਾਂਦਾ, ਤਾਂ ਕੁੜੀਆਂ ਕਨਫੈਸ ਕਰ ਲੈਂਦੀਆਂ, ਮੁੰਡੇ ਨਹੀਂ ਕਰਦੇ। ਜਿਹੜੇ ਮਾਹੌਲਾਂ 'ਚ ਪਹਿਲਾਂ ਗਲੀਆਂ ਜਵਾਕ ਇਕੱਠੇ ਖੇਡਦੇ ਸੀ ਔਰ ਜਿਹੜਾ ਏਜ ਗੈਪ ਦਾ, ਜਿਵੇਂ ਕੋਈ ਪੰਦਰਾਂ, ਸੋਲਾਂ, ਸਤਾਰਾਂ ਸਾਲ ਦਾ ਜਵਾਕ ਸੱਤ ਅੱਠ ਸਾਲ ਦੇ, ਜੇ ਅੱਜ ਤੱਕ ਖੈਰ ਰਿਵਾਜ ਨਹੀਂ ਰਿਹਾ ਕਿ ਇਕੱਠੇ ਖੇਡਣ ਜਵਾਕ ਗਲੀਆਂ 'ਚ ਲੱਭਦੇ ਨਹੀਂ, ਪਰ ਮੈਂ ਰਿਕੁਐਸਟ ਕਰਦਾ ਮਾਂ ਪਿਓ ਨੂੰ, ਪਲੀਜ਼ ਤੁਹਾਡਾ ਬੱਚਾ ਆਪਦੇ ਤੋਂ ਵੱਡੀ ਉਮਰ ਦੇ ਨਾਲ ਜੇ ਜਾ ਰਿਹਾ ਜਾਂ ਕੌਨਫੀਡੈਂਸ ਕੋਈ ਗਲੀ ਗੁਆਂਢ ਦਾ ਤੁਹਾਡਾ ਬੱਚਾ ਪੰਜ ਸਾਲ, ਛੇ ਸਾਲ, ਸੱਤ ਸਾਲ ਦਾ ਹੈ, ਤੇ ਕਈ ਵਾਰੀ ਦਸਵੀਂ ਗਿਆਰ੍ਹਵੀਂ ਪੜ੍ਹਨ ਵਾਲਾ ਉਹ ਵੀ ਜਵਾਕ ਹੈ ਹੁਣ ਸਾਡੀ ਨਿਗਾਹ 'ਚ ਤਾਂ, ਬਟ ਕਿਉਂਕਿ ਉਹ ਪੋਵਰਟੀ ਹਿੱਟ ਕਰ ਚੁੱਕਿਆ, ਉਹਦੇ ਹਾਰਮੋਨਲ ਚੇਂਜਸ ਆ ਚੁੱਕੇ ਆ ਔਰ ਉਸ ਦੌਰ ਚੋਂ ਲੰਘ ਰਿਹਾ ਜਿੱਥੇ ਉਹਦੀ ਤਮਾ ਬਹੁਤ ਹਾਇਰ ਐਂਡ ਤੇ ਜਾ ਰਹੀ ਹੈ ਔਰ ਉਹਨੂੰ ਵੇ ਆਊਟ ਨਹੀਂ ਮਿਲ ਰਿਹਾ, ਤਾਂ ਉਹ ਬੱਚੇ ਨੂੰ ਐਕਸਪਲੋਇਟ ਕਰਦੇ ਆ। ਤਾਂ ਤੁਸੀਂ ਪਲੀਜ਼ ਧਿਆਨ ਰੱਖੋ, this is much more alarming.
ਹੂੰ
ਜਿੰਨਾ ਕੁ ਸਾਨੂੰ ਜਿੰਨਾ ਕੁ ਸਾਨੂੰ ਲੱਗ ਰਿਹਾ ਉਦੋਂ ਬਹੁਤ ਵੱਡਾ ਨੰਬਰ ਹੈ।
ਮੈਂ ਹੋਰ ਇੱਕ ਗੱਲ ਕਹਿ ਦੇਣਾ ਚਾਹੂੰਗੀ ਕਿ ਧਿਆਨ ਤਾਂ ਜ਼ਰੂਰ ਰੱਖੋ, ਪਰ ਉਹਦੇ ਬਾਅਦ ਹੁਣ ਬੱਚੇ ਨੂੰ ਨਹੀਂ ਪਤਾ ਵੀ ਉਹਦੇ ਨਾਲ ਕੀ ਹੋਇਆ। ਕੁਝ ਪੇਰੈਂਟਸ ਨਾਲ ਉਹ ਇੰਨਾ ਖੁੱਲਿਆ ਮਿਲਿਆ ਵੀ ਨਹੀਂ ਹੁੰਦਾ ਕਿ ਉਹ ਕਮਿਊਨੀਕੇਟ ਕਰ ਸਕੇ ਵੀ ਮੇਰੇ ਨਾਲ ਕੀ ਹੋਇਆ। ਆਫਟਰ ਮੈਨੀ ਮੈਨੀ ਇਅਰਸ ਜਦੋਂ ਕੋਈ ਕੁੜੀ ਆ ਕੇ ਘਰੇ ਗੱਲ ਕਰਦੀ ਹੈ ਕਿ ਮੇਰੇ ਨਾਲ ਯਾਦ ਵੀ ਨਹੀਂ ਰਹਿੰਦਾ, ਜਾਂ ਯਾਦ ਹੁੰਦਾ ਵੀ ਹੈ ਤੇ ਉਹ ਆਵਾਜ਼ ਇੰਨੀ ਦਬਾ ਦਿੱਤੀ ਜਾਂਦੀ ਹੈ ਕਿਉਂਕਿ ਸੁਣਿਆ ਹੁੰਦਾ ਕਿ ਇਹ ਚੀਜ਼ ਗਲਤ ਹੈ।
ਯਾਦ ਵੀ ਨਹੀਂ ਰਹਿੰਦਾ, ਯਾਦ ਵੀ ਨਹੀਂ ਰਹਿੰਦਾ। ਹੂੰ
ਤਾਂ ਕਦੇ ਜਾ ਕੇ ਜੇ ਕੁੜੀ ਕਨਫੈਸ ਕਰੇ, ਆ ਕੇ ਕਮ ਆਊਟ ਹੋਵੇ ਕਿ ਮੇਰੇ ਨਾਲ ਐਵੇਂ ਹੋਇਆ, ਤਾਂ ਉਦੋਂ ਆਪਦੇ ਬੱਚੇ ਲਈ ਮੈਨੂੰ ਲੱਗਦਾ ਵੀ ਖੜਨਾ ਜ਼ਰੂਰ ਚਾਹੀਦਾ।
ਸਾਥ ਦਿਓ। ਹੂੰ
ਐਵੇਂ ਨਹੀਂ ਕਰਨਾ ਚਾਹੀਦਾ ਵੀ ਕੋਈ ਨਹੀਂ, ਹੁਣ ਤੇ ਪੁਰਾਣੀ ਗੱਲ ਹੋ ਗਈ।
ਹੂੰ ਹੂੰ
ਬੱਚੇ ਦਾ ਕੌਨਫੀਡੈਂਸ ਤੁਹਾਡੇ ਤੋਂ ਹਿਲ ਜੂਗਾ ਤੇ ਉਹ ਸਾਰੀ ਉਮਰ ਜਿਹੜੀ ਗਲਤੀ ਉਹਨੂੰ ਲੱਗਦੀ ਰਹੀ।
ਹੂੰ ਟਰਾਮਾ ਇੰਨਾ ਵੱਡਾ ਹੈ ਕਿ ਇੱਕ ਇੱਕ ਛੋਟੀ ਜਿਹੀ ਘਟਨਾ ਤੁਹਾਡੇ ਬੱਚੇ ਦੀ ਪੂਰੀ ਜ਼ਿੰਦਗੀ ਖਰਾਬ ਕਰ ਸਕਦੀ ਹੈ। ਉਹ ਪੂਰੀ ਜ਼ਿੰਦਗੀ ਸ਼ਾਇਦ ਤੁਹਾਨੂੰ ਦੱਸ ਨਾ ਸਕੇ ਤੇ ਉਹ ਪਿਲਸ ਤੇ ਹੀ ਜ਼ਿੰਦਗੀ ਕੱਟੇ।
ਹੂੰ ਬਿਲਕੁਲ।
ਇਹ ਹੁੰਦਾ ਹੈ।
ਹੂੰ
ਮੈਂਟਲ ਪੀਸ ਤੇ ਮੈਂਟਲ ਹੈਲਥ ਤੇ ਨਹੀਂ ਗੱਲ ਹੋ ਰਹੀ, ਇਹ ਇਹ ਸੈਕਸ਼ੂਅਲ ਐਕਸਪਲੋਇਟੇਸ਼ਨ ਸਭ ਤੋਂ ਵੱਡਾ ਇਸ਼ੂ ਹੈ। ਪਰ ਚਲੋ ਮੈਂ ਵਾਪਸ ਇਸ਼ੂ ਤੇ ਆਉਣਾ। ਆਖਰ ਦੇ ਵਿੱਚ ਇਸ ਕੁੜੀ ਨੂੰ ਇਨਸਾਫ ਮਿਲਣਾ ਚਾਹੀਦਾ ਔਰ ਪੁਲਿਸ ਮਸਟ ਐਕਟ, ਕਿਉਂਕਿ ਹੁਣ ਵੂਮਨ ਕਮਿਸ਼ਨ ਨੇ ਐਕਸ਼ਨ ਲਿਆ ਤੇ ਉਹ ਆਰਡਰਸ ਕੀਤੇ ਨੇ।
ਹੂੰ
Let's hope ਕਿ ਇਹਨੂੰ ਇਨਸਾਫ ਮਿਲੇ।
Let's hope.